ਲੇਬਰ ਰੱਖਣੀ ਆ ਨਾ, ਤਾਂ ਮੈਨੇਜ ਆਪਾਂ ਨੂੰ ਆਪ ਨੂੰ ਕਰਨੀ ਪਊਗੀ।
ਹੂੰ
ਇਹ ਨਹੀਂ ਹੈਗਾ ਯਾਰ ਆਪਾਂ ਬੰਦਾ ਰੱਖ ਲਿਆ, ਇਹ ਪੱਠੇ ਪਾ ਦੂ। ਇੱਕ ਫੀਡ ਤੁਸੀਂ ਆਪ ਮਿਣ ਕੇ ਪਾਉਣੀ ਹੈ। ਆਪ ਹੋਣ ਵਾਸਤੇ ਕਿਸੇ ਔਰਤ ਦਾ ਵੀ ਹੱਥ ਹੁੰਦਾ ਹੈ। ਉਹ ਚੀਜ਼ ਸੱਚ ਹੈ।
ਹੂੰ ਆਹੀ ਚੀਜ਼ ਉੱਥੇ ਮੈਟਰ ਕਰਦੀ ਹੈ ਨਾ।
ਹਾਂ, ਤੇ ਆਪਦੇ ਧੰਦੇ ਨਾਲ ਵੀ ਜੋੜ ਕੇ ਰੱਖੋ, ਉਹਨੂੰ ਐ ਪਤਾ ਲੱਗੇ ਯਾਰ ਵੀ ਮੇਰਾ ਮਾਂ ਪਿਓ ਆਹ ਕਮਾ ਕੇ ਆਪਾਂ ਨੂੰ ਆਹ ਪੜ੍ਹਾ ਰਿਹਾ, ਵੀ ਕਿਵੇਂ ਪੈਸਾ ਹੁੰਦਾ।
ਹੂੰ
ਲੈ ਤੂੰ ਮੇਥੋਂ ਲਿਖ ਕੇ ਲੈ ਲਓ, ਜੇ ਤੁਸੀਂ ਆਹ ਕੁਛ ਕਰਨ ਲੱਗ ਗਏ, ਤੁਹਾਡੇ ਬੱਚੇ ਜੇ ਬਾਹਰ ਵਗ ਜਾਣ, ਮੇਰੀ ਗਰੰਟੀ ਹੈ।
ਹੂੰ
ਇੱਥੇ ਜੇ ਨਾਲ ਤੁਹਾਡੇ ਨਾ ਕੰਮ ਕਰਨ। ਮੈਂ ਕਿਹਾ ਯਾਰ ਗੋਹਾ ਆਪਦਾ ਸੁੱਟਦੇ ਆ, ਆਪਾਂ ਕਿਹੜਾ ਕਿਸੇ ਦਾ ਪਿੰਡ 'ਚ ਸੁੱਟ ਕੇ ਆਉਂਦੇ।
ਜੋ ਆਪਣੇ ਸੱਭਿਆਚਾਰ ਤੋਂ ਦੂਰ ਕਰ ਰਹੇ ਹਾਂ, ਤੇ ਆਹ ਵੀ ਆਪਣਾ ਸੱਭਿਆਚਾਰ ਹੀ ਹੈ।
ਹਾਂ, ਇਹ ਜ਼ਰੂਰੀ।
ਇਹ ਸੱਭਿਆਚਾਰ ਦਾ ਨੜਿੱਖਾ ਅੰਗ ਆ ਜਮਾ।
ਮੈਂ ਤੇਰੀ ਗੱਲ
ਠੀਕ ਨਾ, ਸਾਨੂੰ ਵੱਡੀ ਮੈਡੀਟੇਸ਼ਨ।
ਠੀਕ ਹੈ।
ਧਾਰ ਤੇ ਦੋ ਮਿੰਟ ਲੱਗਣ, ਪੰਜ ਮਿੰਟ ਲੱਗਣ, ਆਪਣਾ ਧਾਰ ਤੇ ਧਿਆਨ ਹੋਊਗਾ ਤਾਂ ਆਪਾਂ ਧਾਰ ਕੱਢ ਲਾਂਗੇ। ਜੇ ਆਪਣਾ ਮਾਈਂਡ ਕਿਤੇ ਹੋਰ ਵਗ ਗਿਆ, ਕਹਿੰਦੇ ਉਹਦੀ ਲੱਤ ਮਾਰਨੀ ਹੈ ਨਾ, ਕਿਉਂਕਿ ਪਸ਼ੂ ਨੂੰ ਪਤਾ ਹੁੰਦਾ ਵੀ ਬੰਦਾ ਐਕਟਿਵ ਹੈਗਾ ਕਿ ਨਾ।
ਹਾਂ, ਐਕਟਿਵ ਹੈ।
ਜੇ ਪੰਜ ਮਿੰਟ ਦੀ ਮੈਡੀਟੇਸ਼ਨ ਕਹਿੰਦੇ ਦੋ ਟਾਈਮ ਤੁਹਾਡੀ ਫ੍ਰੀ ਦੀ ਹੈ, ਕਿੱਥੇ ਕੋਈ ਨਾ।
ਤੇ ਵੱਧ
ਬਾਕੀ ਜੇ ਚਾਰ ਵਰਤਨ ਤਾਂ ਉਸ ਹਿਸਾਬ ਨਾਲ ਤੁਸੀਂ ਘਟਾ ਸਕਦੇ ਹੋ
ਹਾਂ, ਚਾਰ ਨਾਲ ਜਿਵੇਂ ਕਪੈਸਿਟੀ ਹੈ ਸਰੀਰ ਦੀ ਪਸ਼ੂ ਦੀ, ਜੇ ਕੋਈ ਚੰਗੀ ਵੱਧ ਦੁੱਧ ਵਾਲਾ ਤਾਂ ਉਹਨੂੰ ਜਿਵੇਂ ਜੇ ਖਾਂਦਾ ਤਾਂ ਦਿਓ, ਕੋਈ ਚੱਕਰ ਨਹੀਂ, ਕੋਈ ਦਿੱਕਤ ਵਾਲੀ ਗੱਲ
ਕਪੈਸਿਟੀ। ਹਾਂ ਹੂੰ ਹੂੰ ਨਹੀਂ, ਮੈਂ ਇੱਕ ਦੋ ਚੀਜ਼ਾਂ ਰਹਿ ਗਈਆਂ, ਜਿਵੇਂ ਕੈਲਸ਼ੀਅਮ ਹੋ ਗਏ, ਲੀਵਰ ਟੌਨਿਕ ਹੋ ਗਏ, ਕਿਉਂਕਿ ਤੁਸੀਂ ਨਾਲ ਕਾਫ ਵੀ ਪਾਲ ਰਹੇ ਹੋ ਨਾ, ਉਹਨਾਂ ਨੂੰ ਇਹ ਚੀਜ਼ਾਂ ਜ਼ਰੂਰੀ ਹੁੰਦੀਆਂ ਨੇ, ਉਹ ਵਰਤਦੇ ਆਪਾਂ ਕੈਲਸ਼ੀਅਮ ਲਾ ਲਓ।
ਹੂੰ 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 ਕੈਲਸ਼ੀਅਮ ਹਾਂ ਵਰਤਦੇ ਆ ਬ੍ਰਦਰ।
ਹੂੰ
ਕੈਲਸ਼ੀਅਮ ਵਰਤੋ ਵਧੀਆ ਕੰਪਨੀ ਦਾ, ਇਹ ਨਾ ਹੋਵੇ ਆਪਣੇ ਪਿੰਡਾਂ 'ਚ ਫਿਰਦੇ ਹੁੰਦੇ ਆ ਉਹ ਕੱਲੀਆਂ ਢੋਲੀਆਂ ਵਾਲੇ ਹੀ ਹੁੰਦੇ ਆ, ਉਹ ਨਾਲ ਨਾਲੇ ਤਾਂ ਉਹ ਸਰੀਰ ਨਾਲ ਪਸ਼ੂਆਂ ਦੇ ਨਾਲ ਖਿਲਵਾੜ ਹੈ।
ਕੱਲੀਆਂ ਢੋਲੀਆਂ ਵਾਲਾ ਨਾ ਹੋਵੇ। ਹੂੰ ਹੂੰ ਹਾਂ, ਕਲੀਆਂ ਘੋਲੀ ਫਿਰਦੇ ਰਹਿੰਦੇ ਨੇ।
ਕੋਈ ਵਧੀਆ ਕੰਪਨੀ ਦਾ ਲਿਆ ਕੇ ਪਾਓ। ਹਾਂ, ਕਲੀਆਂ।
ਹੂੰ
ਹਾਂ, ਉਹ ਤਾਂ ਵੈਸੇ ਜੇ ਕਿਸੇ ਵੀਰ ਕੋਲੇ ਆਪਦੀ ਪਾਣੀ ਵਾਲੀ ਡੱਗੀ ਹੈ, ਕਲੀ ਰੱਖੋ ਉਹਦੇ 'ਚ ਸੁੱਟ ਕੇ, ਕੰਧਾਂ ਤੇ ਪੋਚੇ ਮਾਰ ਲਓ, ਉਹਦੇ ਨਾਲ ਵੀ ਕੈਲਸ਼ੀਅਮ ਪੂਰਾ ਹੋ ਜਾਂਦਾ।
ਹੂੰ ਹੂੰ ਹੂੰ
ਨਹੀਂ ਜਾਰ ਮੰਨ ਲਓ ਵਧੀਆ ਕੰਪਨੀ ਦਾ ਕਿਸੇ ਦੇ ਵੀ ਲੈ ਲਓ, ਔਸਟਾਵੈਟ ਦਾ ਹੁੰਦਾ।
ਜੇ ਪੈਸੇ ਲਾਉਣੇ ਤਾਂ ਵਧੀਆ ਕੰਪਨੀ ਦਾ ਹੋਵੇ, ਨਹੀਂ ਕਲੀ ਵਾਲਾ ਸਿਸਟਮ ਵੀ ਕਰ ਸਕਦੇ।
ਹਾਂ ਹਾਂ, ਉਹ ਵੀ ਕਰ ਸਕਦੇ ਆਪਾਂ।
ਹੂੰ
ਜਿਹੜੇ ਵੱਧ ਦੁੱਧ ਵਾਲੇ ਆ ਉਹਨਾਂ ਨੂੰ ਦੇਣਾ ਚਾਹੀਦਾ ਕੈਲਸ਼ੀਅਮ, ਜ਼ਰੂਰੀ ਹੈ, ਕਿਉਂਕਿ ਦੁੱਧ ਨਾਲ ਮੰਨ ਲਾ ਪਸ਼ੂ ਜ਼ਿਆਦਾ ਦੇਈ ਜਾਂਦਾ ਨਾ।
ਦੇਣਾ ਚਾਹੀਦਾ। ਹੂੰ ਜਿਵੇਂ ਆਪਾਂ ਕਹਿੰਦੇ ਆਪਣੀ ਕਣਕ ਵਗੈਰਾ 'ਚ ਨਿਊਟ੍ਰੀਸ਼ਨ ਦੀ ਕਮੀ ਆਉਂਦੀ ਹੈ, ਉਵੇਂ ਸਾਰੀਆਂ ਚੀਜ਼ਾਂ ਨੂੰ ਡੈਫੀਸ਼ੀਐਂਸੀ ਤਾਂ ਆਉਂਦੀ ਹੈ ਇਹਨਾਂ ਚੀਜ਼ਾਂ ਦੀ, ਕਿਉਂਕਿ ਜਿਵੇਂ ਧਰਤੀ ਦਿਨੋਂ ਦਿਨ ਉਹ ਹੀ ਹੋਈ ਜਾਂਦੀ ਆ।
ਹਾਂ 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 ਹਾਂ। ਮਿਨੀ ਮਿਕਸਚਰ ਤਾਂ ਬਾਈ ਜੀ ਸੂੰਦੇ ਤੱਕ ਮੰਨ ਲਾ ਵੀ ਸੂਣ ਤੋਂ ਦੋ ਮਹੀਨੇ ਪਹਿਲਾਂ ਬੰਦ ਕਰ ਦਿਓ।
ਮਿਨੀਮਿਕਸ ਤੇ ਤੁਹਾਡੀ ਕੀ ਡੋਜ਼ ਹੈ, ਕਿਹੜਾ ਵਰਤਦੇ ਹੁੰਦੇ ਹੋ?
ਆਪਣੇ ਕੋਲੇ ਹੁਣ ਮੰਨ ਲਓ ਵੀ ਯੂਨੀਵਰਸਿਟੀ ਚੁੱਲ੍ਹੇ ਸੀਗੇ ਗੜਵਾਸੂ ਵਾਲਿਆਂ ਦਾ, ਉਹ ਸਾਰੇ ਨੂੰ ਏ ਟੂ ਜ਼ੈਡ ਹੀ ਚੱਲਦਾ।
ਅੱਛਾ, ਸਾਰਿਆਂ ਨੂੰ ਚੱਲਦਾ ਉਹ,
ਜਾਂ ਜਿਵੇਂ ਹੁਣ ਹਾਂ ਨਿਊਟਰੀ ਸੈੱਲ ਵਾਲਿਆਂ ਦਾ ਸੀਗਾ, ਬੈਸਟਾਮਿਨ ਵਾਲਾ, ਇਹ ਇੱਕ ਨਾ ਪਾਓ, ਬਦਲ ਦਿਆ ਕਰੋ।
ਛੋਟੇ ਬੱਚਿਆਂ ਤੋਂ ਲੈ ਕੇ ਨਿਊਟਰੀਸੈਲ ਵਾਲਾ। ਹੂੰ
ਜਿਵੇਂ ਛੇ ਮਹੀਨੇ ਚਲਾ ਲਿਆ ਆਪਾਂ, ਬਦਲ ਕੇ ਪਾ ਦਿਓ।
ਕਿੰਨਾ ਪਾਉਣੇ ਤੁਸੀਂ ਇਹ?
ਇੱਕ ਪਸ਼ੂ ਦੀ ਡੋਜ਼ ਬਣਦੀ ਆ ਸੌ ਗ੍ਰਾਮ।
ਸੌ ਗ੍ਰਾਮ।
ਬੱਚੇ ਜਿਵੇਂ ਛੋਟੇ ਕਾਫ ਉਹਨਾਂ ਨੂੰ ਪੰਜਾਹ ਦੇ ਦਿਓ, ਜੇ ਉਦੋਂ ਛੋਟਾ ਉਹਨਾਂ ਨੂੰ ਵੀਹ ਦੇ ਦਿਓ।
ਮੰਨ ਲਓ ਕੇਰਾਂ ਗੱਟਾ ਹੋਰ ਦਾ ਲਿਆਂਦਾ, ਅਗਲੀ ਵਾਰ ਚੇਂਜ ਕਰਕੇ ਲਿਆਓ।
ਹਾਂ, ਵੀ ਚੇਂਜ ਕਰਦੇ ਰਹੋ, ਪਰ ਇੱਕ ਚੀਜ਼ ਤੇ ਨਹੀਂ ਰਹਿਣਾ।
ਹੂੰ
ਕਈ ਵਾਰੀ ਨਾ ਕਿਸੇ 'ਚ ਮੰਨ ਲਓ ਕਿਸੇ ਚੀਜ਼ ਦੀ ਮਾਤਰਾ ਵੱਧ ਹੁੰਦੀ ਹੈ, ਕਿਸੇ 'ਚ ਘੱਟ ਹੁੰਦੀ ਹੈ ਨਾ, ਉਹ ਚੀਜ਼ਾਂ ਫਿਰ ਹਾਂ ਉਹ ਫਰਕ ਪੈ ਜਾਂਦਾ ਉਹਦੇ ਨਾਲ।
ਠੀਕ, ਕੰਪਨੀ ਦਾ ਡੋਡਾ ਸਿਸਟਮ ਬਣਾਇਆ ਹੋਇਆ। ਹੂੰ ਤੇ ਨਿਰਮਲ, ਜਿਵੇਂ ਬਾਹਰ ਵਾਲੀ ਗੱਲ ਵੀ ਕਰੀ ਸੀ ਆਪਾਂ ਵੀ ਬਾਹਰ ਵੱਲ ਹੁਣ ਲੋਕ ਆਪਣਾ ਥੋੜਾ ਟ੍ਰੈਂਡ ਘਟ ਗਿਆ ਨਾ। ਨਿਰਮਲ, ਨਵੇਂ ਮੁੰਡੇ ਜਿਹੜੇ ਕੰਮ ਸਟਾਰਟ ਕਰਨਾ ਚਾਹੁੰਦੇ ਆ, ਉਹਨਾਂ ਵਾਸਤੇ ਕੀ ਮੈਸੇਜ ਸੁਨੇਹਾ ਦੇ ਸਕਦਾ ਵੀ ਇਹ ਧੰਦਾ ਕਿੰਨਾ ਕੁ ਪ੍ਰੋਫਿਟੇਬਲ ਆ ਖੇਤੀ ਦੇ ਨਾਲ ਨਾਲ, ਕਿਉਂਕਿ ਆਪਾਂ ਖੇਤੀ ਤਾਂ ਆਪਣੇ ਘਰਾਂ 'ਚ ਹੈਗੀ ਹੈਗੀ ਆ, ਵੀ ਨਵੇਂ ਬੰਦੇ ਨੂੰ ਆਉਣਾ ਚਾਹੀਦਾ ਇਹਦੇ ਇਹਦੇ ਵੱਲ ਕੀ ਕਹਿ ਸਕਦਾ?
ਹੂੰ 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 ਨਹੀਂ,
ਨਿਰਮਲ ਦੀ ਸੋਚ ਕੀ ਬਣੀ ਪੰਜ ਸਾਲਾਂ ਦੇ ਐਕਸਪੀਰੀਅੰਸ ਦੇ ਹਿਸਾਬ ਨਾਲ?
ਮੇਰੀ ਮੇਰੀ ਸੋਚ ਤਾਂ ਇਹ ਹੈ ਵੀ ਭਰਾ ਵੀ ਆਪਦਾ ਪੰਜਾਬ ਨਾ ਛੱਡੋ, ਆਪਦੀ ਧਰਤੀ ਨਾਲ ਜੁੜੋ।
ਹੂੰ
ਵੀ ਕੰਮ ਦੇਖੋ ਆਪਾਂ ਬਾਹਰ ਵੀ ਕਰਨਾ, ਕੰਮ ਇੱਥੇ ਵੀ ਕਰਨਾ ਹਨਾ।
ਹੂੰ ਹੂੰ
ਪਰ ਮੈਂ ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਕਿਹਾ ਵੀ ਇਹਨੂੰ ਚਲਾਉਣ ਵਾਸਤੇ ਪਹਿਲਾਂ ਥੋੜ੍ਹਾ ਜਿਹਾ ਸਿੱਖੋ।
ਸਿੱਖੋ।
ਮੇਰਾ ਮੈਸੇਜ ਇਹ ਹੈ ਵੀ ਯਾਰ ਪਹਿਲੀਆਂ 'ਚ ਤੁਸੀਂ ਪੰਜਾਹ ਪਸ਼ੂ ਨਾ ਬੰਨੋ, ਤੁਸੀਂ ਦੋ ਚਾਰ ਰੱਖੋ ਤੇ ਡਾਇਗਨੋਜ ਕਰ ਲਓ।
ਹੂੰ
ਜਦੋਂ ਤੁਹਾਨੂੰ ਐਂ ਲੱਗਣ ਲੱਗਾ ਵੀ ਯਾਰ ਹਾਂ ਸਾਂਭਾਂਗੇ। ਹੁਣ ਮੇਰੇ ਕੋਲੇ ਮੰਨ ਲਾ ਵੀ ਵੀਹ ਬਾਈ ਨਗ ਹੋ ਰਿਹਾ, ਉਹ ਕੋ ਮੈਂ ਤਾਂ ਨਹੀਂ ਹੈਗਾ ਵੀ ਇੱਕੋ ਲਗਤ ਹੀ ਕਰ ਲਏ, ਹੌਲੀ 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 ਜਿਵੇਂ ਮੈਨੂੰ ਤਜਰਬਾ ਆਈ ਜਾਂਦਾ, ਆਪਾਂ ਨੂੰ ਇਹ ਚੀਜ਼ ਤੋਂ ਸਿੱਖਣ ਨੂੰ ਵੀ ਮਿਲਦਾ ਵੀ ਮੇਰੇ ਤਾਂ ਇਹ
ਹੂੰ ਹੂੰ ਹਰ ਇੱਕ ਚੀਜ਼ ਆਪ ਸਿਖਾਉਂਦੀ ਹੈ ਟਾਈਮ ਦੇ ਹਿਸਾਬ ਨਾਲ।
ਹਾਂ ਮੇਰੀ ਭਰਾਵਾਂ ਨੂੰ ਇਹੀ ਬੇਨਤੀ ਹੈ ਯਾਰ ਵੀ ਦੇਖੋ ਬਾਹਰ ਨਾਲੋਂ ਆਪਦਾ ਇੱਥੇ ਇੱਕ ਰਹਿ ਕੇ ਕੰਮ ਕਰੋ। ਜੇ ਆਪਾਂ ਲੇਬਰ ਰੱਖਣੀ ਆ ਨਾ ਤਾਂ ਮੈਨੇਜ ਆਪਾਂ ਨੂੰ ਆਪ ਨੂੰ ਕਰਨੀ ਪਊਗੀ।
ਹੂੰ
ਇਹ ਨਹੀਂ ਹੈਗਾ ਯਾਰ ਆਪਾਂ ਬੰਦਾ ਰੱਖ ਲਿਆ ਇਹ ਪੱਠੇ ਪਾ ਦੂ। ਇੱਕ ਫੀਡ ਤੁਸੀਂ ਆਪ ਮਿਣ ਕੇ ਪਾਉਣੀ ਹੈ, ਠੀਕ ਹੈ, ਉਹਨਾਂ ਦੀ ਡਾਇਗਨੋਜ ਕਰਨੀ ਆ, ਹੱਥ ਨੇ ਸ਼ਾਮ ਸਵੇਰੇ ਉਹਨਾਂ ਦੇ ਦੇਖੋ ਕੋਈ ਤਾਰ ਦਿੰਦਾ ਜਾਂ ਕੋਈ ਟੀਕਾ ਭਰਾਉਣਾ ਜਾਂ ਕੋਈ ਗਾਲੀ ਕਰ ਰਿਹਾ, ਉਹ ਦੇਖੋ ਪਸ਼ੂ ਦੀ ਡਾਇਗਨੋਜ ਆਪ ਨੂੰ ਕਰਨੀ ਪਊ।
ਹੂੰ ਹੂੰ ਉਹ ਤੁਹਾਡੀ ਲੇਬਰ ਨੇ ਨਹੀਂ ਦੇਖਣੀ, ਜਿਵੇਂ ਬਾਈ ਪਿੰਦੂ ਪਿੰਦੀ ਸਿੱਧੂ ਕਰਦਾ ਹੁੰਦਾ, ਉਹ ਮੰਨ ਲਓ ਉਹਨਾਂ ਦਾ ਵੇਟ ਆਪ ਕਰਕੇ ਦਿੰਦਾ ਫੀਡ ਵਗੈਰਾ ਦਾ, ਸਾਰੀਆਂ ਚੀਜ਼ਾਂ ਆਪ ਮੈਨੇਜ ਕਰਦਾ, ਪਰ ਹਾਂ ਲੇਬਰ ਲੇਬਰ ਤੋਂ ਕੰਮ ਲੈਂਦਾ।
ਹਾਂ ਹਾਂ,
ਜੇ ਸਾਰਾ ਕੁਝ ਲੇਬਰ ਤੇ ਛੱਡਦੇ ਫਾਰਮ ਕਾਮਯਾਬ ਨਹੀਂ ਹੈਗਾ।
ਨਹੀਂ ਹੁੰਦਾ। ਮੈਂ ਹੁਣ ਬਾਈ ਜੀ ਲੇਬਰ ਰੱਖੀ ਹੋਈ ਸੀਗੀ ਤੇ ਹੈਰਾਨ ਬਹੁਤ ਕਰਦੀ ਸੀ, ਕਿਤੇ ਆ ਗਈ ਕਿਤੇ ਨਾ, ਅੱਕ ਕੇ ਬਈ ਮੈਂ ਤਾਂ ਬੰਦ ਕਰਤਾ, ਆਪ ਹੀ ਕਰਦੇ ਹਾਂ ਸਾਰਾ।
ਹੂੰ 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 ਤੇ ਫੈਮਿਲੀ ਦਾ ਕੀ ਯੋਗਦਾਨ ਹੈ ਨਿਰਮਲ? ਆਪਣੀ ਫੈਮਿਲੀ 'ਚ ਕੌਣ ਕੌਣ ਹੈ? ਮੰਨ ਲਓ ਸਾਰਿਆਂ ਦਾ ਹੈਗਾ, ਸਾਰੇ ਦਿੰਦੇ ਹੰਡਰਡ ਪਰਸੈਂਟ ਫਾਰਮ ਨੂੰ?
ਸਾਰੇ ਸਾਰੀ ਬ੍ਰਦਰ ਹੈ, ਉਹ ਚਲੋ ਉਹ ਖੇਤੀ ਸਾਂਭ ਲੈਂਦਾ।
ਹੂੰ ਠੀਕ ਹੈ, ਖੇਤੀ ਕਰਦੇ ਨਾਲ।
ਹਾਂ, ਅਸੀਂ ਚਲੋ ਬੱਚੇ ਨਾਲ ਮੈਡਮ ਹੋ ਜਾਂਦੇ ਆ, ਅਸੀਂ ਦੋਨੇ ਜੀ ਇੱਧਰ ਮੰਨ ਲਓ ਵੀ ਆਹ ਫਾਰਮ ਵਾਲੇ ਪਾਸੇ ਹੋ ਜਾਂਦੇ ਹਾਂ, ਉਹ ਉੱਧਰ ਚੱਲ ਦੂਜਾ ਕੰਮ ਸਾਂਭ ਲੈਂਦੇ ਨਾ।
ਹੂੰ ਹੂੰ ਹੂੰ
ਉਹ ਹੁੰਦਾ ਤਾਂ ਸਾਰੇ ਸਹਿਯੋਗ ਨਾਲ ਹੀ ਹੈ।
ਸਰ ਵੀ ਜੁਆਇੰਟ ਫੈਮਿਲੀ 'ਚ ਰਲ ਮਿਲ ਕੇ ਚੱਲ ਪੈਂਦਾ ਕੰਮ।
ਚਲੋ ਉਹ ਦੂਸਰਾ ਕਰ ਲੈਂਦੇ ਅਸੀਂ, ਹਾਂ ਅਸੀਂ ਇੱਧਰ ਕਰ ਲੈਂਦੇ ਹਾਂ।
ਹੂੰ
ਵੀ ਚਲੋ ਹੋਣਾ ਸਾਰਿਆਂ ਨੂੰ ਸ਼ੌਂਕ ਚਾਹੀਦਾ, ਘਰਦਿਆਂ ਨੂੰ ਵੀ ਪੂਰਾ ਵਧੀਆ ਸ਼ੌਂਕ ਹੈ।
ਹੂੰ
ਜੇ ਆਪਾਂ ਕਹਿ ਦਈਏ ਜੇ ਮੈਂ ਇੱਥੋਂ ਤੱਕ ਪਹੁੰਚਿਆ ਤਾਂ ਉਹਨਾਂ ਦਾ ਸਾਥ ਕਰਕੇ ਹੀ ਹੈ।
ਹੂੰ
ਜੇ ਹੁਣ ਮੈਂ ਆਖਾਂ ਵੀ ਮੈਂ ਇਕੱਲਾ ਆਏ ਸਾਰਾ ਕੁਝ ਕਰ ਲਿਆ, ਨਹੀਂ ਹੁੰਦਾ। ਹੁਣ ਮੰਨ ਲਾ ਮੈਨੂੰ ਬਾਹਰ ਅੰਦਰ ਜਾਣਾ ਪੈ ਜਾਂਦਾ ਤਾਂ ਪਿੱਛੋਂ ਹੀ ਸਾਂਭਦੇ, ਕਬੀਲਦਾਰੀ ਵੀ ਹੁੰਦੀ ਹੈ, ਸਾਰਾ ਕੁਝ ਕਰਨਾ ਪੈਂਦਾ।
ਹੂੰ ਕਬੀਲਦਾਰੀ ਹੁੰਦੀ ਹੈ ਬੰਦੇ ਦੇ ਬਾਹਰ ਦਾ। ਹੂੰ
ਪਰ ਜਿਵੇਂ ਕਹਿੰਦੇ ਹੁੰਦੇ ਆ ਵੀ ਕਿਸੇ ਕਾਮਯਾਬ ਹੋਣ ਵਾਸਤੇ ਕਿਸੇ ਔਰਤ ਦਾ ਵੀ ਹੱਥ ਹੁੰਦਾ, ਉਹ ਚੀਜ਼ ਸੱਚ ਹੈ।
ਹੂੰ ਆਹੀ ਚੀਜ਼ ਉੱਥੇ ਮੈਟਰ ਕਰਦੀ ਹੈ ਨਾ। ਜੇ ਤੁਹਾਡਾ ਪਰਿਵਾਰ ਤੁਹਾਡੇ ਮਗਰ ਤੁਹਾਡੇ ਫਾਰਮ ਦੀ ਚਾਹੇ ਇੱਕ ਦਿਨ ਹੀ ਕਰ ਲੇ ਦੇਖ ਰੇਖ, ਤਾਂ ਜੇ ਤਾਂ ਕਰ ਸਕਦਾ ਫੇਰ ਹੀ ਤੁਹਾਡਾ, ਜੇ ਉਹਨੇ ਕਹਿੰਦਾ ਤੁਹਾਡੇ ਅੰਦਰ ਭੁੱਖੀਆਂ ਖੜੀਆਂ ਨੇ, ਠੀਕ ਹੈ।
ਹਾਂ ਵੀ ਹਾਂ ਉਹ ਉਹੀ ਚੀਜ਼ ਫਿਰ ਮੈਂ ਬਈ ਕਿੱਥੋਂ ਬਰੀਡਿੰਗ ਕਰਨਾ, ਵੀ ਆਪਾਂ ਨੂੰ ਸਹਿਯੋਗ ਦੀ ਵੀ ਜ਼ਰੂਰਤ ਹੈ।
ਹੂੰ ਕਿੱਥੋਂ ਕਰ ਲਾਂ, ਕਿਉਂਕਿ ਬੰਦੇ ਨੂੰ ਤਾਂ ਬਾਹਰ ਅੰਦਰ ਜਾਣਾ ਪੈਂਦੀ ਹੈ ਕਬੀਲਦਾਰੀ ਦੇ।
ਹਾਂ ਹਾਂ ਹਾਂ, ਵੀ ਮੈਨੂੰ ਇਹ ਫਿਕਰ ਨਹੀਂ ਵੀ ਯਾਰ ਮੇਰੇ ਮਗਰ ਪਸ਼ੂ ਤੇ ਆਇਆ ਜੂ ਯਾਰ ਫੋਨ ਕਰਤਾ, ਇਹ ਤਾਂ ਇੱਥੇ ਖੜੇ ਆਏ ਆ ਨਾ, ਜੇ ਬਾਗੇ ਬਾਹਰ ਕੋਈ ਚੱਕਰ ਨਹੀਂ।
ਹੂੰ ਜਿਵੇਂ ਨਿਰਮਲ ਆਪਾਂ ਗੱਲ ਕਰੀ ਸੀ, ਤੁਸੀਂ ਕਹਿੰਦੇ ਬੇਟੇ ਨੂੰ ਆਪਾਂ ਇਸ ਫਾਰਮ ਵੱਲ ਹੀ, ਡੇਅਰੀ ਫਾਰਮ ਵੱਲ ਹੀ ਜੋੜਨਾ। ਚਲੋ ਖੇਤੀ ਤਾਂ ਆਪਣਾ ਹੈਗੀ ਆ, ਡੀ ਐਨ ਏ ਸੀ ਆਪਣਾ ਜੱਦੀ ਪੁਸ਼ਤੀ ਧੰਦਾ ਗਾ, ਉਹ ਤਾਂ ਆਪਾਂ ਛੱਡ ਹੀ ਨਹੀਂ ਸਕਦੇ।
ਹਾਂਜੀ। ਹੂੰ ਹੂੰ
ਬਾਕੀ ਇਹਦੀ ਕਾਮਯਾਬੀ ਵਾਸਤੇ ਖੇਤੀ ਨਾਲ ਜ਼ਰੂਰੀ ਵੀ ਹੈ, ਕਿਉਂਕਿ ਜੇ ਆਪਾਂ ਉਹ ਚੀਜ਼ਾਂ ਮੁੱਲ ਲੈ ਕੇ ਪਾਉਣ ਲੱਗੇ ਫਿਰ ਤਾਂ ਫਾਰਮ ਕਦੇ ਵੀ ਕਾਮਯਾਬ ਨਹੀਂ ਹੁੰਦਾ।
ਹਾਂਜੀ ਹਾਂਜੀ। ਇੱਕ ਮੈਂ ਮੈਂ ਬ੍ਰਦਰ ਤੁਹਾਨੂੰ ਇੱਕ ਗੱਲ ਹੋਰ ਦੱਸਦਾ ਵੀ ਜਿਹੜੇ ਆਪਣੇ ਬੱਚੇ ਆ ਉਹਨਾਂ ਨੂੰ ਤੁਸੀਂ ਨਾਲ ਕਬੀਲਦਾਰੀ ਦੇ ਵਿੱਚ ਨਾਲ ਤੋਰੋ, ਉਹਨਾਂ ਨੂੰ ਇਹ ਨਾ ਕਹੋ ਇਹ ਤਾਂ ਯਾਰ ਪੜ੍ਹ ਕੇ ਆਇਆ, ਇਹ ਕਰ ਨਹੀਂ ਸਕਦਾ।
ਵੀ ਨਿਰਮਲ ਹੂੰ ਨਾਲ ਤੋਰੋ। ਹੂੰ
ਉਹ ਆਪਣੀ ਸਭ ਤੋਂ ਆਪਾਂ ਦੁਸ਼ਮਣ ਬਣਦੇ।
ਹੂੰ
ਇਕੱਲਾ ਇਹ ਨਹੀਂ ਵੀ ਪੜ੍ਹਾਈ ਯਾਰ ਸਿੱਖਣ ਵਾਸਤੇ ਵੀ ਹੁੰਦੀ ਹੈ, ਕੋਈ ਇਹ ਨਹੀਂ ਹੈਗਾ ਵੀ ਨੌਕਰੀ ਲੱਗਣਾ, ਠੀਕ ਹੈ।
ਹੂੰ ਕੱਲੀ ਨੌਕਰੀ ਵੀ ਨਹੀਂ ਕਰਨੀ। ਹੂੰ
ਵੀ ਜੇ ਉਹ ਪੜ੍ਹ ਲਿਖ ਗਿਆ ਉਹਨੂੰ ਨੌਲੇਜ ਆਊ, ਅਕਲ ਆਜੂ, ਹੈ ਨਾ।
ਹੂੰ
ਤੇ ਆਪਦੇ ਧੰਦੇ ਨਾਲ ਵੀ ਜੋੜ ਕੇ ਰੱਖੋ, ਉਹਨੂੰ ਐਂ ਪਤਾ ਲੱਗੇ ਯਾਰ ਵੀ ਮੇਰਾ ਮਾਂ ਪਿਓ ਆਹ ਕਮਾ ਕੇ ਆਪਾਂ ਨੂੰ ਆਹ ਪੜ੍ਹਾ ਰਿਹਾ, ਵੀ ਕਿਵੇਂ ਪੈਸਾ ਆਉਂਦਾ।
ਹੂੰ
ਲੈ ਤੂੰ ਮੇਥੋਂ ਲਿਖ ਕੇ ਲੈ ਲਓ, ਜੇ ਤੁਸੀਂ ਆਹ ਕੁਛ ਕਰਨ ਲੱਗ ਗਏ, ਤੁਹਾਡੇ ਬੱਚੇ ਜੇ ਬਾਹਰ ਵਗ ਜਾਣ ਮੇਰੀ ਗਰੰਟੀ ਹੈ, ਇੱਥੇ ਜੇ ਨਾਲ ਤੁਹਾਡੇ ਨਾ ਕੰਮ ਕਰਨ।
ਹੂੰ
ਪਰ ਆਪਣੇ ਕੁਛ ਮੰਨ ਲਓ ਜ਼ਿਮੀਂਦਾਰਾਂ ਦੇ ਧਾਰਨਾ ਹੀ ਇਹ ਹੋ ਰਹੀ ਹੈ ਭਰਾਵਾ, ਕਹਿੰਦੇ ਯਾਰ ਇਹ ਤਾਂ ਕੁਛ ਬਚਦਾ ਨਹੀਂ, ਕਿਉਂ ਐਵੇਂ ਜਵਾਕ ਨੂੰ ਗੋਹੇ 'ਚ ਡੰਗਰਾਂ 'ਚ ਪਾਲਿਆ
ਜਦੋਂ ਪਹਿਲਾਂ ਜਵਾਕ ਨੂੰ ਕਹਤਾ ਕੁਛ ਬਚਦਾ ਨਹੀਂ, ਉਹ ਬਚੂਗਾ ਬਾਈ।
ਬਚੂ ਕਿਵੇਂ? ਵੀ ਮੇਰੇ ਆਪ ਦੇ ਸਿਰ ਖੁਦ ਯਾਰ ਸਾਡੇ ਰਿਸ਼ਤੇਦਾਰ ਕਹਿ ਦਿੰਦੇ ਆ, ਤੂੰ ਯਾਰ ਪੜ੍ਹ ਲਿਖ ਕੇ ਬੀ ਐਮ ਏ ਕਰ ਗਿਆ, ਕਿਸੇ ਤੇ ਨੌਕਰੀ 'ਤੇ ਲੱਗ ਜਾਂਦਾ।
ਹੂੰ ਹੂੰ ਹੂੰ
ਭਰਾਵਾ ਨੌਕਰੀ ਨਹੀਂ ਮਿਲੀ ਤੇ ਪਰ ਇਹ ਤਾਂ ਨਹੀਂ ਹੈਗਾ ਵੀ ਯਾਰ ਮੈਨੂੰ ਤਾਂ ਨੌਕਰੀ ਨਹੀਂ ਮਿਲੀ ਤੇ ਮੈਂ ਥੱਕ ਹਾਰ ਕੇ ਘਰੇ ਬਹਿ ਜਾ। ਤੂੰ ਕਹਿੰਦਾ ਗੋਹਾ ਸਿੱਟੀ ਜਾਂਦਾ, ਮੈਂ ਕਿਹਾ ਯਾਰ ਗੋਹਾ ਆਪਦਾ ਸਿੱਟਦੇ ਆ, ਆਪਾਂ ਕਿਹੜਾ ਕਿਸੇ ਦਾ ਪਿੰਡ 'ਚ ਸਿੱਟ ਕੇ ਆਉਂਦੇ।
ਹੂੰ ਦੋਸਤੋ, ਪੌਡਕਾਸਟ ਸੀਗਾ ਆਪਣਾ ਡੇਅਰੀ ਫਾਰਮ ਦਾ, ਪਰ ਜਦੋਂ ਕੋਈ ਬੰਦੇ ਤੋਂ ਕਿਸੇ ਕੋਲੋਂ ਚੰਗੀ ਗੱਲ ਕੋਈ ਸਿੱਖਣ ਨੂੰ ਮਿਲਦੀ ਹੈ ਨਾ, ਉਹਨੂੰ ਸਿੱਖ ਲੈਣਾ ਚਾਹੀਦਾ।
ਹਾਂ
ਜਿਵੇਂ ਬਾਈ ਨੇ ਗੱਲ ਕੀਤੀ ਆ ਨਿਰਮਲ ਬਾਈ, ਪਹਿਲਾਂ ਆਪਣੇ ਨਾ ਚੱਲਿਆ ਸੀਗਾ ਟਰੈਂਡ ਵੀ ਆਪਣੇ ਜਵਾਕ ਨੂੰ ਆਪਾਂ ਅੰਗਰੇਜ਼ੀ ਵੱਲ ਲਾ ਰਹੇ ਹਾਂ, ਆਪਣੇ ਸੱਭਿਆਚਾਰ ਤੋਂ ਦੂਰ ਕਰ ਰਹੇ ਹਾਂ, ਤੇ ਆਹ ਵੀ ਆਪਣਾ ਸੱਭਿਆਚਾਰ ਹੀ ਹੈ।
ਹਾਂ ਇਹ ਜ਼ਰੂਰੀ।
ਇਹ ਸੱਭਿਆਚਾਰ ਦਾ ਨੜਿੱਖਾ ਅੰਗ ਆ ਜਮਾ।
ਮੈਂ ਤੇਰੀ ਗੱਲ ਇਹ ਵਿੱਚ ਰੱਖ ਵਿੱਚ ਰੱਖਦਾ ਬ੍ਰਦਰ।
ਅੰਗਰੇਜ਼ੀ ਅੰਗਰੇ ਹੂੰ ਹੂੰ
ਬੇਟੇ ਆਪਣੇ ਇੰਗਲਿਸ਼ ਮੀਡੀਅਮ ਪੜ੍ਹਦੇ ਆ, ਆਈ ਸੀ ਐਸ ਬੋਰਡ 'ਚ, ਪਰ ਆਪਾਂ ਉਹਨਾਂ ਨੂੰ ਇੱਧਰ ਜੋੜ ਕੇ ਰੱਖਿਆ ਹੋਇਆ।
ਹੂੰ ਹੂੰ ਭਾਸ਼ਾ ਕੋਈ ਵੀ ਮਾੜੀ ਨਹੀਂ ਹੈਗੀ, ਉਹਨੂੰ ਜਿੱਥੇ ਲੋੜ ਪਊਗੀ ਵਰਤ ਲੈਣਗੇ, ਪਰ ਇੱਧਰ ਜੁੜੇ ਹੋਏ ਆ ਤਾਂ ਉਹਨਾਂ ਨੂੰ ਕੱਲ੍ਹ ਨੂੰ ਇਹ ਨਹੀਂ ਹੈਗਾ ਵੀ ਕਿਸੇ ਕੰਮ 'ਚ ਨੌਕਰੀ ਮਿਲ ਗਈ ਕਰ ਲੈਣਗੇ, ਨਹੀਂ ਮਾਰ ਖਾਣ ਵਾਲਾ ਕੰਮ ਨਹੀਂ ਹੈਗਾ।
ਹਾਂ ਹਾਂ। ਮੇਰਾ ਬੇਟਾ ਚੌਦਾਂ ਪੰਦਰਾਂ ਸਾਲ ਦਾ ਹੈ, ਉਹਨੂੰ ਆਪਣੇ ਫਾਰਮ ਦੀ ਕੁੱਲ ਬਰੀਡ ਬਾਰੇ ਪੁੱਛ ਲਈ, ਠੀਕ ਹੈ, ਕੁੱਲ ਤੈਨੂੰ ਐਂ ਦੱਸ ਦੂ ਆਹ ਇੰਨਾ ਦੁੱਧ ਦਿੰਦੀ ਆ, ਆਹ ਇੰਨਾ ਦਿੰਦੀ ਆ।
ਹੂੰ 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 ਹੂੰ
ਵੀ ਉਹਨੂੰ ਕੱਲੀ ਕੱਲੀ ਗੱਲ ਕਿਉਂ ਵਿੱਚ ਰਹਿੰਦਾ ਸਾਡੇ ਨਾਲ ਆਉਂਦਾ। ਹੁਣ ਉਹਨੇ ਆਉਣ ਸਾਰਾ ਕੱਪੜੇ ਬਾਅਦ ਚ ਲਾਉਣੇ, ਪਹਿਲਾਂ ਇੱਥੇ ਆ ਕੇ ਇਹਨਾਂ ਨੂੰ ਦੇਖ ਕੇ ਜਾਣਾ।
ਹੂੰ ਜੇ ਕਿਤੇ ਨਾ ਕਿਤੇ ਤੁਸੀਂ ਫਾਰਮ ਨਾ ਕੀਤਾ ਹੁੰਦਾ, ਉਹ ਵੀ ਅੱਜ ਮੋਬਾਈਲ ਤੇ ਪਬਜੀ ਵਗੈਰਾ 'ਚ ਉਹ ਵੀ ਲੱਗਿਆ ਹੁੰਦਾ, ਕਿਉਂਕਿ ਜੇ ਬੰਦੇ ਜਵਾਕ ਨੂੰ ਆ ਕੇ ਆਉਣ ਦੇ ਨੂੰ ਕੰਮ ਹੈਗਾ ਤਾਂ ਉਹ ਕੰਮ ਕਰੂਗਾ, ਮੋਬਾਈਲ ਉਧਰੋਂ ਘੱਟ ਸਿਸਟਮ ਹੋ ਜਾਊਗਾ।
ਹਾਂ ਹਾਂ ਨਹੀਂ ਨਹੀਂ ਜ਼ਰੂਰੀ ਹੈ, ਬਟ ਉਹ ਕਰਾਉਣਾ। ਹੁਣ ਉਹ ਕੰਮ ਕਰਦੇ ਕਰਦੇ ਜਿੱਦੇ ਛੁੱਟੀ ਹੁੰਦੀ ਹੈ, ਉਹ ਸਕੂਲ ਦਾ ਕੰਮ ਨਿਬੇੜ ਕੇ ਜਿੱਦੇ ਐਂ ਜਿਹਾ ਲੱਗਦਾ ਬੋਰ ਹੁੰਦੇ ਆ, ਪਰ ਮੈਂ ਉਹਨੂੰ ਕਹਿ ਦਿੰਦਾ, ਮੈਂ ਬੇਟਾ ਪੈ ਜਾ ਯਾਰ ਦਸ ਮਿੰਟ, ਮੈਂ ਡੈਡੀ ਉੱਧਰ ਜਾ ਕੇ ਆਉਣਾ ਆਪਣੇ ਫਾਰਮ 'ਚ ਪਸ਼ੂਆਂ ਕੋਲੇ।
ਹੂੰ ਹੂੰ ਹੂੰ
ਮੈਂ ਉੱਧਰ ਕੀ ਕਰਨਾ, ਉਹ ਇੱਥੇ ਆ ਕੇ ਕੱਟੀਆਂ ਵੱਛੀਆਂ ਨਾਲ ਖੇਡੀ ਜਾਂਦਾ, ਤਾਂ ਮੇਰੀ ਨੈਗੇਟਿਵ ਐਨਰਜੀ ਵਧੀਆ ਪੂਰੀ ਕਰ ਦਿੰਦੇ ਆ।
ਹੂੰ ਸਹੀ ਗੱਲ।
ਉਹ ਚੀਜ਼ ਜੋੜੇ ਦਾ, ਜੇ ਹੁਣ ਆਪਾਂ ਉਹਨੂੰ ਕਹਦੇ ਪੁੱਤ ਇਹ ਤਾਂ ਤੇਰੇ ਪੂਛ ਮਾਰੂ ਯਾਰ, ਉਹ ਉਹਨਾਂ ਨੇ ਕੀ ਲੈਣਾ ਇੱਥੇ?
ਹੂੰ ਇਹ ਚੀਜ਼ਾਂ ਨਾ ਨਿਰਮਲ ਇਹੋ ਜਿਹੀਆਂ ਸੀਗੀਆਂ, ਜਿਵੇਂ ਹੁਣ ਆਪਣੇ ਨਾ, ਆਪਣੇ ਤਾਂ ਚਲੋ ਫਿਰ ਵੀ ਪਿੰਡਾਂ 'ਚ ਦਾ ਸਿਸਟਮ ਚੱਲੀ ਜਾਂਦਾ, ਵੱਡੇ ਸ਼ਹਿਰਾਂ 'ਚ ਲੋਕ ਕਹਿੰਦੇ ਵੀ ਅਸੀਂ ਮੈਡੀਟੇਸ਼ਨ ਕਰਨੀ ਐ ਕਰਨੀ ਆ। ਮੈਂ ਸੁਣੀ ਜਾਂਦਾ ਸੀ, ਹੁਣ ਮੇਰੇ ਨਾਂ ਨਹੀਂ ਹੈਗਾ ਧਿਆਨ 'ਚ, ਉਹ ਕਹਿੰਦਾ ਧਾਰ ਕੱਢਣੀ ਨਾ ਸਭ ਨੂੰ ਵੱਡੀ ਮੈਡੀਟੇਸ਼ਨ।
ਠੀਕ ਹੈ।
ਧਾਰ ਤੇ ਦੋ ਮਿੰਟ ਲੱਗਣ, ਪੰਜ ਮਿੰਟ ਲੱਗਣ, ਆਪਣਾ ਧਾਰ 'ਤੇ ਧਿਆਨ ਹੋਊਗਾ ਤਾਂ ਆਪਾਂ ਧਾਰ ਕੱਢ ਲਾਂਗੇ। ਜੇ ਆਪਣਾ ਮਾਈਂਡ ਕਿਤੇ ਹੋਰ ਵਗ ਗਿਆ, ਕਹਿੰਦੇ ਉਹਦੀ ਲੱਤ ਮਾਰਨੀ ਹੈ ਨਾ, ਕਿਉਂਕਿ ਪਸ਼ੂ ਨੂੰ ਪਤਾ ਹੁੰਦਾ ਵੀ ਬੰਦਾ ਐਕਟਿਵ ਹੈਗਾ ਕਿ ਨਾ।
ਹਾਂ, ਐਕਟਿਵ ਹੈ।
ਜੇ ਪੰਜ ਮਿੰਟ ਦੀ ਮੈਡੀਟੇਸ਼ਨ ਕਹਿੰਦੇ ਦੋ ਟਾਈਮ ਤੁਹਾਡੀ ਫ੍ਰੀ ਦੀ ਹੈ। ਕਿੱਥੇ ਕੋਈ ਬੰਦਾ ਪੈਸੇ ਦੇ ਕੇ ਇਹ ਚੀਜ਼ਾਂ ਕਰ ਰਹੇ ਨੇ ਵੀ ਮੈਡੀਟੇਸ਼ਨ ਕਰੀਏ ਅਸੀਂ, ਮੰਨ ਲਓ ਧਿਆਨ ਲਾਉਣਾ, ਧਿਆਨ ਲਾਉਣ ਦਾ ਮਤਲਬ ਹੁੰਦਾ ਕਿਸੇ ਪਾਸੇ ਹੋਰ ਤੁਹਾਡਾ ਧਿਆਨ ਹੋਵੇ, ਉਸ ਚੀਜ਼ ਤੇ ਹੋਵੇ।
ਹਾਂ, ਧਿਆਨ ਲਾਉਣਾ। ਹਾਂ,
ਜੇ ਤੁਹਾਡੇ ਧਾਰ ਤੇ ਧਿਆਨ ਆ ਤਾਂ ਮੈਡੀਟੇਸ਼ਨ ਕਹਿੰਦੇ ਫ੍ਰੀ ਦੀ ਆ। ਇਹ ਚੀਜ਼ ਆਪਾਂ ਨੂੰ ਕੁਦਰਤ ਨੇ ਗਿਫਟ ਕੀਤੀਆਂ ਵੀ ਜਿਹੜੀਆਂ ਤੋਂ ਆਪਾਂ ਦੂਰ ਹੋਈ ਜਾਂਦੇ ਆ। ਇਹ ਚੀਜ਼ਾਂ ਆਟੋਮੈਟਿਕ ਸੀਗੀਆਂ ਆਪਣੇ ਆਲੇ ਦੁਆਲੇ, ਪਰ ਆਪਾਂ ਇਹਦੇ 'ਚ ਕੁਝ ਬਚਦਾ ਨਹੀਂ, ਇਹ 'ਚ ਗੋਹਾ ਬਚਦਾ, ਇਹ ਕੰਮ ਮਾੜਾ, ਜਿਵੇਂ ਤੁਸੀਂ ਕਹਿੰਦੇ ਰਿਸ਼ਤੇਦਾਰਾਂ ਨੇ ਕਹਿਤਾ, ਇਹ ਚੀਜ਼ਾਂ ਆਪਾਂ ਕਰੀਆਂ ਨੇ ਪੈਦਾ।
ਇਹ ਬਥੇਰੇ ਬਥੇਰੇ ਕਰਦੇ ਆ ਭਰਾ, ਮੈਨੂੰ ਬਥੇਰੇ ਕਹਿ ਦਿੰਦੇ ਯਾਰ ਤੂੰ ਗੋਹਾ ਸਿੱਟੀ ਜਾਂਦਾ ਯਾਰ।
ਹੂੰ
ਹੁਣ ਆਪਾਂ ਨਾਲ ਨਾਲ ਚਲੋ ਜਦੋਂ ਬਾਦਲ ਸਰਕਾਰ ਰਹੀ ਹੈ, ਮੈਂ ਮਤਲਬ ਪੋਲੀਟੀਕਲ 'ਚ ਵੀ ਰਿਹਾ, ਪੀ ਏ ਵੀ ਪੀ ਏ ਤੌਰ 'ਤੇ ਮਤਲਬ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਸੀਗੇ, ਉਹਨਾਂ ਨਾਲ ਵੀ ਕੰਮ ਕੀਤਾ।
ਹੂੰ ਹੂੰ ਹੂੰ
ਹੁਣ ਆਪਾਂ ਮੌਜੂਦਾ ਪੰਚ ਵੀ ਹੈ, ਵੀ ਆਪਾਂ ਕੰਮ ਵੀ ਕਰਦੇ ਹਾਂ ਆਪਦਾ, ਇਹ ਤਾਂ ਰੋਜੀ ਆਪਣੀ, ਕੰਮ ਤੋਂ ਬਿਨਾਂ ਤਾਂ, ਰੋਟੀ ਤੋਂ ਬਿਨਾਂ ਤਾਂ ਕੋਈ ਦੂਜਾ ਦੇ ਨਹੀਂ ਸਕਦਾ।
ਹੂੰ ਨਹੀਂ। ਹੂੰ
ਇਹ ਜ਼ਰੂਰੀ ਆਪਾਂ ਨੂੰ ਸਾਂਭਣਾ ਯਾਰ, ਇਹ ਆਪਣਾ ਧੰਦਾ ਹੈ, ਹੈ ਨਾ, ਆਪਣਾ ਰੁਜ਼ਗਾਰ ਆ।
ਹੂੰ
ਤੜਕੇ ਉੱਠ ਕੇ ਭਰਾ ਮੈਂ ਤਾਂ ਇਹਨਾਂ ਇੱਥੋਂ ਮੱਥਾ ਟੇਕ ਕੇ ਇਹਨਾਂ ਦੇ ਪੈਰੀਂ ਹੱਥ ਲਾਉਣਾ ਵੀ ਤੁਸੀਂ ਆ ਭਾਈ ਜਿਹੜਾ ਇੱਥੋਂ ਤੱਕ ਆਪਾਂ ਪਹੁੰਚੇ, ਹੈ ਨਾ।
ਹੂੰ
ਵਿੱਚ ਇਹ ਇਹ ਨਾ ਯਾਰ ਕਿਹਾ ਕਰੋ, ਮੈਨੂੰ ਉਦੋਂ ਬਹੁਤ ਦੁੱਖ ਹੁੰਦਾ ਯਾਰ ਜਦੋਂ ਲੋਕ ਕਹਿ ਦਿੰਦੇ ਯਾਰ ਮੈਸਾਂ ਵੇਚਦੇ, ਇਹਨਾਂ ਚੋਂ ਬਚਦਾ ਨਹੀਂ, ਫਲਾਨੇ ਦੇ ਦੁੱਧ ਲਾ ਲਾਂਗੇ। ਤੂੰ ਐਂ ਦੱਸ ਬਾਈ ਜੀ, ਵਿੱਚ ਘਰ ਇਹ ਜੇ ਦੇਖਿਆ ਚੰਗੇ ਘਰ ਜਿਹਨਾਂ ਕੋਲੇ ਵੀਹ ਵੀਹ ਪੰਜਾਹ ਪੰਜਾਹ ਕਿੱਲੇ ਆ, ਤੇ ਮੇਰੇ ਸਾਡੇ ਕੋਲੇ ਮੰਨ ਲਾ ਛੇ ਕਿੱਲੇ ਅਸੀਂ ਬ੍ਰਦਰ ਹੈ, ਤਿੰਨ ਤਿੰਨ ਕਿੱਲੇ ਵਾਹੁਣਦੇ ਹੁੰਦੇ, ਤੇ ਜਿਹੜਾ ਹੁਣ ਮੇਰੇ ਤਿੰਨ ਸੌ ਕਿੱਲੇ ਵਾਲਾ ਮੇਰੇ ਘਰੇ ਆਉਂਦਾ ਤਿੰਨ ਕਿੱਲਿਆਂ ਦੇ, ਦੱਸੋ ਕੀ ਕੀ ਗੱਲ ਕੀ ਹੈ, ਨਿਮਕ ਹੀ ਆਉਂਦਾ
ਹੂੰ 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 ਨਾਲੇ ਉਹ ਬੰਦਾ ਕੀ ਗੱਲ ਦੁੱਧ ਦੁੱਧ ਹੀ ਲੈ ਜੂ, ਨਾਲੇ ਨਿਰਮਾ ਕੱਲਾ ਦਹੀਂ ਲੱਸੀ, ਉਹ ਚੀਜ਼ਾਂ ਫਿਰ ਕਿੱਥੇ ਪੂਰੀਆਂ ਹੋਣਗੀਆਂ?
ਵੀ ਉਹ ਚੀਜ਼ ਆਪਾਂ ਇਹ ਕਹਿੰਦੇ ਆ ਯਾਰ ਵੀ ਜਿਹੜਾ ਜਿਹੜੇ ਸਰਦੇ ਵਰਦੇ ਆ, ਅੱਗੇ ਲੋਕਾਂ ਦੇ ਵੀਹ ਵੀਹ ਪਸ਼ੂ ਘਰੇ ਹੁੰਦੇ,
ਹੂੰ ਹੂੰ ਛੇ ਕਿੱਲੇ ਵਾਲਾ ਤਾਂ ਉਹਨੂੰ ਬਚਾ ਕੇ ਦੇਈ ਜਾਂਦਾ ਸੱਤਰ ਰੁਪਏ ਦੁੱਧ ਦੇ ਕੇ, ਉਹ ਕਹਿੰਦਾ ਕੁਛ ਬਚਦਾ ਨਹੀਂ।
ਬਚਦਾ ਨਹੀਂ। ਇਹ ਇਹ ਚੀਜ਼ਾਂ ਹਾਲਾਤ ਦੇਖ ਕੇ ਆਪਾਂ ਜਾ ਕੇ ਖੜ ਜਾਂਦੇ ਹਾਂ, ਲੈ ਬਾਈ ਦੁੱਧ ਪਾਈ, ਤੇ ਯਾਰ ਕਿੱਥੇ ਆਪਦੇ ਘਰੇ ਹੋ।
ਪਿੰਡਾਂ 'ਚ ਤਾਂ ਨਿਰਮਲ ਫਿਰ ਵੀ ਉਹਨੂੰ ਪਿਓਰ ਮਿਲ ਜਾਂਦਾ। ਜੇ ਆਪਾਂ ਚੱਲ ਆਪਾਂ ਗੱਲ ਕਰਦੇ ਹਾਂ ਮਾੜੇ ਦੁੱਧ ਦੀ, ਜੇ ਤੁਸੀਂ ਤਾਂ ਵੱਧ ਤੋਂ ਵੱਧ ਦੁੱਧ 'ਚ ਪਾਣੀ ਪਾ ਲਓਗੇ ਜੇ ਪਾਲੂ ਪਿੰਡ ਵਾਲਾ ਬੰਦਾ, ਜਿਹੜਾ ਆਪਾਂ ਸ਼ਹਿਰਾਂ ਵਾਲੇ 'ਚ ਬੈਠੇ ਉਹਨਾਂ 'ਚ ਪਤਾ ਨਹੀਂ ਕਿੰਨਾ ਕੁ ਕੁਛ ਪਈ ਜਾਂਦਾ ਨਕਲੀ, ਉਹ ਚੀਜ਼ਾਂ ਦਾ ਕਿਵੇਂ ਮੁੱਲ ਦੇ ਦੋਗੇ ਤੁਸੀਂ?
ਬਾਈ ਜੀ ਉਹਦੇ ਚ ਤਾਂ ਯਾਰ ਪਤਾ ਚੱਕਰ ਕੀ ਹੈ, ਕੈਮੀਕਲ ਹੋ ਗਏ ਆ, ਦੁੱਧ ਪਾਟਣ ਤੋਂ ਲਾਉਂਦੇ ਆ ਉਹ।
ਹੂੰ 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 ਹੂੰ
ਜਿਹੜਾ ਨੈਚੁਰਲ ਦੁੱਧ ਹੈ ਉਹ ਤਾਂ ਆਪਣਾ ਇੱਕ ਘੰਟਾ ਵੀ ਨਹੀਂ ਕੱਢਦਾ ਟੈਂਪਰੇਚਰ ਦੇ ਹਿਸਾਬ ਨਾਲ ਤਾਂ। ਤੇ ਬਈ ਹੁਣ ਤੁਸੀਂ ਆਹ ਥੈਲੀਆਂ ਵਾਲਾ ਦੁੱਧ ਦੇਖ ਲਓ, ਸਿੰਥੈਟਿਕ ਪੀ ਪੀ ਲੋਕਾਂ ਨੇ ਮਰਨੀ, ਕੈਂਸਰ ਹੀ ਹੋਣਾ।
ਹਾਂ, ਫਿਰ ਉਹ ਉਹਦਾ ਘਾਟਾ ਕਿਵੇਂ ਪੂਰਾ? ਜਿਹੜੇ ਬੰਦੇ ਨੂੰ ਕੈਂਸਰ ਹੋ ਗਿਆ ਜਾਂ ਕੋਈ ਇਹੋ ਜਿਹੀ ਨਾਮੁਰਾਦ ਬਿਮਾਰੀ ਲੱਗ ਗਈ, ਠੀਕ ਹੈ, ਉਹਨੂੰ ਸੱਤਰ ਅੱਸੀ ਰੁਪਏ ਵਾਲਾ ਦੁੱਧ ਉਹਨੂੰ ਕਿਵੇਂ ਕਹਿ ਦੂਗਾ ਵੀ ਮੈਨੂੰ ਫਾਇਦਾ ਨਹੀਂ ਹੈਗਾ?
ਅਸਲ ਵਿੱਚ ਹੁਣ ਬਹੁਤ ਲੋਕ ਜਾਗਰੂਕ ਹੋ ਗਏ ਬ੍ਰਦਰ, ਨਹੀਂ ਵਿੱਚ ਲੋਕਾਂ ਨੇ ਨਾ ਪੈਸੇ ਹੀ ਧੰਦਾ ਬਣਾ ਰੱਖਿਆ ਯਾਰ, ਆਪਦੇ ਸਰੀਰ ਕਣੀ ਨਹੀਂ ਦੇਖਦੇ ਲੋਕ।
ਹੂੰ ਹਜੇ ਵੀ ਨਿਰਮਲ ਬਹੁਤ ਮਤਲਬ ਅੱਸੀ ਪਰਸੈਂਟ ਨਕਲੀ ਦੁੱਧ ਹੋਊਗਾ ਬਾਜ਼ਾਰ ਮਾਰਕੀਟ ਦੇ।
ਠੀਕ ਹੈ। ਹਾਂ ਬਈ, ਜੇ ਮੈਂ ਕਹਣਾ ਬਈ ਇਹ ਬੰਦ ਹੋ ਜੇ ਤਾਂ ਮੈਂ ਕਹਣਾ ਮੱਝਾਂ ਗਾਵਾਂ ਆਪਾਂ ਨੂੰ ਉੱਥੇ ਆਉਣੀਆਂ ਹੀ ਨਹੀਂ।
ਹੂੰ। ਸਿਉਣੀ ਹੈ।
ਦੁੱਧ ਦੀ ਤੁਸੀਂ ਐਂ ਲਾ ਲਓ ਵੀ ਕਿੰਨੀ ਪ੍ਰੋਟੈਕਸ਼ਨ ਆਪਣੀ।
ਹੂੰ।
ਤੇ ਆ ਹੁਣ ਤੂੰ ਦੋਧੀ ਨੂੰ ਫੋਨ ਮਾਰ ਦੇ ਬਈ ਦੁੱਧ ਚਾਹੀਦਾ, ਚਾਹੇ ਤਾਂ ਤੂੰ ਕੁਆਂਟਲ ਲੈ ਲਓ, ਚਾਹੇ ਦਸ ਕੁਆਂਟਲ ਲੈ ਲਓ, ਉਹਨਾਂ ਪੂਰਾ ਕਰ ਦੂਗਾ ਉਹ ਬਈ।
ਹੂੰ। ਹੂੰ। ਜਿੰਨਾ ਕਹਿ ਦੋਗੇ ਓਨਾ ਹੋ ਜਾਊ। ਹੂੰ।
ਫਿਰ ਹੁਣ ਤੁਹਾਨੂੰ ਪਤਾ ਹੈ, ਹੁਣ ਜੇ ਮੈਨੂੰ ਕਹਦੇ ਬਈ ਮੈਨੂੰ ਕੁਆਂਟਲ ਦੁੱਧ ਚਾਹੀਦਾ ਤਾਂ ਮੈਂ ਤਾਂ ਦੋਨੇ ਟਾਈਮਾਂ ਦਾ ਕਰਕੇ ਦਊ, ਉਹ ਤੁਹਾਨੂੰ ਘੰਟੇ 'ਚ ਦਿਊ।
ਹੂੰ।
ਇਹ ਚੀਜ਼ਾਂ ਦਾ ਫਰਕ ਪੈਂਦਾ ਨਾ।
ਹੂੰ।
ਇਹ ਅਸਲ ਜੇ ਸਰਕਾਰਾਂ ਥੋੜ੍ਹੀਆਂ ਜਿਹੀਆਂ ਇਹਨਾਂ 'ਤੇ ਮਿਹਨਤ ਕਰਨ ਜਾਂ ਨਿਗਰਾਨੀ ਕਰਨ। ਦੇਖੋ ਬੱਚੇ ਤਾਂ ਜਿਹੜੇ ਹੁਣ ਮੁਲਾਜ਼ਮ ਮੰਨ ਲਾ ਫੂਡ ਸਪਲਾਈ ਵਾਲੇ ਜਾਂ ਕੁਛ ਵੀ ਹੈ, ਨਹੀਂ ਇਹਦੇ ਇਹ ਚੀਜ਼ ਵੱਲ ਧਿਆਨ ਦਿੰਦਾ, ਬੱਚੇ ਤਾਂ ਦੁੱਧ ਉਹਨਾਂ ਦੇ ਵੀ ਪੀਂਦੇ ਹੀ ਆ ਨਾ।
ਹੂੰ। ਹੂੰ।
ਇਹ ਤਾਂ ਨਹੀਂ ਹੈਗਾ ਵੀ ਯਾਰ ਨਹੀਂ ਪੀਂਦੇ।
ਨਹੀਂ, ਹਾਂ ਸਹੀ ਗੱਲ ਆ।
ਵੀ ਜ਼ਹਿਰ ਵੰਡਣਾ ਇਹ 'ਤੇ ਮੈਂ ਕਹਿੰਦਾ ਸਪੈਸ਼ਲ ਜੇ ਕਿਸੇ ਦਾ ਕੋਈ ਸੈਂਪਲ ਭਰਿਆ ਜਾਂਦਾ ਹੈ, ਸਰਕਾਰ ਨੂੰ ਕਾਨੂੰਨ ਹੀ ਇਹੋ ਜਿਹਾ ਲਿਆਉਣਾ ਚਾਹੀਦਾ ਵੀ ਤਿੰਨ ਸੌ ਦੋ ਦਾ ਉਹ 'ਤੇ।
ਸਾਰਿਆਂ ਨੂੰ ਭੈੜੀ ਸਜ਼ਾ ਹੋਣੀ ਚਾਹੀਦੀ ਆ ਮੰਨ ਲਓ ਕੁੱਲ ਮਿਲਾ ਕੇ, ਕਿਉਂਕਿ ਬੰਦੇ ਦੇ ਕਿਸੇ
ਹਾਂ ਵੀ ਜੇ ਬੰਦੇ ਫੇਰ ਹਟਣਗੇ, ਪਰ ਇਹ ਨਹੀਂ ਹੈਗਾ ਵੀ ਪਰਚਾ ਕਰਾਤਾ ਯਾਰ, ਪਰਚੇ ਤਾਂ ਕੱਲ੍ਹ ਨੂੰ ਫੇਰ ਬੰਦਾ ਫੇਰ ਖੁੱਲ੍ਹ ਜਾਂਦੀ ਹੈ।
ਦੂ ਦੁਕਾਨ ਫੇਰ ਖੁੱਲ੍ਹ ਜਾਂਦੀ ਮੁੜ ਕੇ। ਹੂੰ।
ਆਹ ਹੁਣ ਸੰਗਰੂਰ ਫੜੇ ਨਹੀਂ ਗਿਆ, ਉਹ ਵੇਰਕਾ ਦੇ ਸੀਗੇ ਤੇ ਉਹ ਮੰਨ ਲਾ ਪਤਾ ਨਹੀਂ ਮੈਨੇਜਰ ਸੀਗੇ ਕੀ ਸੀਗਾ, ਤੇ ਉਹਨੇ ਕਿੰਨੀ ਭੈਣ ਦਾ ਦੁੱਧ ਦਾ ਘਰੇ ਕਾਰਖਾਨਾ ਲਾ ਰੱਖਿਆ ਸੀ, ਦੱਸੋ ਕੀ ਕਰੇ।
ਹਾਂ, ਇਹ 'ਚ ਲੋਕ ਆਪਣਾ ਨਿਰਮਲ ਆਪਾਂ ਵੀ ਕਿਤੇ ਨਾ ਕਿਤੇ ਇਹਦੇ 'ਚ ਹੈਗੇ ਆ ਹਿੱਸੇਦਾਰ, ਕਿਉਂਕਿ ਆਪਾਂ ਚੀਜ਼ ਸਸਤੀ ਭਾਲਦੇ ਹਾਂ। ਇੱਕ ਪਾਸੇ ਤਾਂ ਆਪਾਂ ਕਹੀਏ ਨਾ ਆਪਾਂ ਨੂੰ ਪਸੰਦ ਕੋਈ ਵਾਦਾ ਨਹੀਂ, ਦੂਜੇ ਪਾਸੇ ਆਪਾਂ ਕਹਿੰਦੇ ਯਾਰ ਸੱਤਰ ਤਾਂ ਮਹਿੰਗਾ, ਪੰਜਾਹ ਮਿਲ ਜੇ।
ਮੈਂ ਤੈਨੂੰ ਇਹ ਗੱਲ ਤੇ ਹੁਣ ਗੱਲ ਕਰਦਾ, ਆਪਣੇ ਕੀ ਕਰਨਗੇ ਜ਼ਿਮੀਂਦਾਰ, ਵਿਆਹ ਤੇ ਵੀਹ ਲੱਖ ਰੁਪਈਆ ਲਾ ਦੇਣਗੇ।
ਹੂੰ।
ਜੇ ਉਹਨਾਂ ਨੂੰ ਕਹਦੇ ਵੀ ਘਰੇ ਹਲਵਾਈ ਭਾਈ ਮਠਿਆਈ ਬਣਾ ਲਾ ਦੁੱਧ ਦੀ, ਨਾ ਭਾਈ ਮਹਿੰਗੀ ਪਊ।
ਹੂੰ। ਹੂੰ।
ਆ ਰਤੀਏ ਨਾਲ ਪਿੰਡ ਆ ਸਾਡੇ, ਸਸਤੇ ਪੈਂਦੀ ਆ, ਉਹ ਇੱਕ ਸੌ ਵੀਹ ਰੁਪਏ ਤੀਹ ਰੁਪਏ ਜਾਮਣ ਦਿੰਦੇ ਆ।
ਸਸਤੀ ਪੈਂਦੀ ਉੱਥੋਂ। ਹੂੰ।
ਹੁਣ ਕੀ ਪਤਾ ਭਰਾਵਾ ਕਾਹਦੀ ਬਣਾਉਂਦੇ ਆ।
ਹੂੰ।
ਆ ਹੁਣ ਮੇਰੇ, ਚੱਲ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਹੁਣ ਵੀਡੀਓ 'ਚ ਦੱਸ ਦਿੰਦਾ, ਮੇਰੇ ਮਾਮੇ ਦੇ ਬੇਟੇ ਦਾ ਵਿਆਹ ਤੇ ਉਹ ਮਾਮਾ ਆਇਆ ਸੀ ਤੇ ਕਹਿੰਦਾ ਭਾਣਜਾ ਮਠਿਆਈ ਤਾਂ ਮੁੱਲ ਲਵਾਂਗੇ।
ਹੂੰ। ਹੂੰ।
ਮੈਂ ਵਿਆਹ 'ਤੇ ਕਹਿੰਦਾ, ਵਿਆਹ 'ਤੇ ਕਹਿੰਦਾ ਲਾ ਦੇਣਗੇ ਚੌਦਾਂ ਪੰਦਰਾਂ ਲੱਖ ਰੁਪਇਆ ਕੁੜੀ ਵਾਲੇ।
ਹੂੰ।
ਮੈਂ ਕਿਹਾ ਕੁੜੀ ਵਾਲੇ ਤਾਂ ਲਾ ਦੇਣਗੇ, ਤੂੰ ਤੈਨੂੰ ਕੀ ਹੁੰਦਾ?
ਤੁਸੀਂ ਜਵਾਕਾਂ ਨੂੰ ਬਿਮਾਰੀ ਕਿਉਂ ਵੰਡਦੇ ਹੋ?
ਕਹਿੰਦਾ ਯਾਰ ਕਿਹੜਾ ਮੱਥਾ ਮਾਰੂਗਾ, ਲੈ ਦੱਸੋ ਵੀ ਵਿਆਹ ਇੱਕ ਵਾਰੀ ਜ਼ਿੰਦਗੀ ਬੱਚਿਆਂ ਦਾ ਆਪਾਂ ਕਰਨਾ ਹੈ, ਉਹ ਕੰਜਰੋਂ ਦੁੱਧ ਲੈ ਕੇ ਆਪਦੀ ਘਰੇ ਵਧੀਆ ਬਣਾਇਆ ਤਾਂ ਕਮ ਸੇ ਕਮ ਪਤਾ ਯਾਰ ਆਪਣੇ ਸਾਹਮਣੇ ਬਣੀ।
ਆਪਾਂ ਇਹੀ ਚੀਜ਼ ਨੇ ਮਾਰ ਦਿੰਦੇ ਹਾਂ, ਜਿਵੇਂ ਤੁਸੀਂ ਗੱਲ ਸਹੀ ਗੱਲ ਕੀਤੀ ਹੈ ਤੁਸੀਂ। ਆਪਾਂ ਲਾਈਟਾਂ ਵਾਲਿਆਂ ਨੂੰ ਤੇ ਪੈਲਸ ਵਾਲਿਆਂ ਨੂੰ ਤਾਂ ਦੇ ਦਾਂਗੇ ਜੱਜ ਕੇ, ਦਸ ਲੱਖ ਵੀ ਪੈਲਸ ਵਾਲਿਆਂ ਨੂੰ ਦੇ ਦਾਂਗੇ, ਪਰ ਜਿਹੜੀ ਮਠਿਆਈ ਆਪਣੇ ਹੂੰ ਕਿਉਂਕਿ ਮੰਨ ਲਓ ਸਾਰੇ ਰਿਸ਼ਤੇਦਾਰ ਹੀ ਹੁੰਦੇ ਆ, ਰਿਸ਼ਤੇਦਾਰਾਂ ਦੇ ਜਵਾਕ ਆਪਦੇ ਜਵਾਕ ਨੇ, ਜੇ ਉਹਨਾਂ ਨੂੰ ਆਪਾਂ ਚੀਜ਼ ਦਾ
ਹਾਂ, ਜਿਹੜੀ ਜਿਹੜੀ ਆਪਣੇ ਬੱਚਿਆਂ ਨੇ ਖਾਣੀ ਆਪਾਂ ਖਾਣੀ ਹੈ, ਉਹ ਆਪਾਂ ਉੱਧਰ ਭੱਜਾਂਗੇ। ਯਾਰ ਬ੍ਰਦਰ ਭਾਵਾਂ ਦੀ ਰਿਸ਼ਤੇਦਾਰ ਹੋਵੇ ਚਾਹੇ ਪਿੰਡ 'ਚ ਹੋਵੇ ਯਾਰ।
ਹੂੰ ਨਹੀਂ ਹੁਣ ਦੇ ਤਾਂ ਆਪਣੇ ਮੂੰਹ ਮਲਾਜੇ ਵਾਲੀ ਸੱਦਾਂਗੇ, ਫਾਲਤੂ ਬੰਦਾ ਤਾਂ ਆਪਾਂ ਕੋਈ ਸੱਦਦੇ ਨਹੀਂ।
ਹਾਂ ਹਾਂ
ਸੱਦਾਂਗੇ ਤਾਂ ਉਹੀ ਜਿਹਦੇ ਨਾਲ ਆਪਣਾ ਲਿੰਕ, ਫਿਰ ਉਹਨਾਂ ਨੂੰ ਬਿਮਾਰੀ ਵੰਡ ਕੇ ਤੋੜ ਰਹੇ। ਹੁਣ ਇੱਕ ਸੌ ਵੀਹ ਰੁਪਏ ਵਾਲੀ ਗੁਲਾਬ ਜਾਮਣ 'ਚ ਕਿਹੜਾ ਖੋਆ ਹੋਊਗਾ, ਕੀ ਉਹਦੇ 'ਚ ਹੋਊਗਾ?
ਹਾਂ
ਸਹੀ ਤਾਂ ਲੱਡੂ ਦਾ ਰੇਟ ਵੀ ਨਹੀਂ ਹੈਗਾ ਇਹ, ਡੇਢ ਸੌ ਨੂੰ ਤਾਂ ਲੱਡੂ ਮਿਲਦਾ ਸਹੀ, ਜੇ ਗੁਲਾਬ ਜਾਮਣ 'ਚ ਖੋਆ ਵੀ ਪੈਂਦਾ ਉਹ ਫਿਰ ਕਿਤਨੇ।
ਹਾਂ
ਤੇ ਨਿਰਮਲ ਜਿਵੇਂ ਨੌਕਰੀ ਦੀ ਗੱਲ ਕੀਤੀ ਸੀ ਤੁਸੀਂ, ਜੇ ਨਿਰਮਲ ਹੁਣ ਪੈਂਤੀ ਚਾਲੀ ਹਜ਼ਾਰ ਦੀ ਮੰਨ ਲਓ ਪ੍ਰਾਈਵੇਟ ਨੌਕਰੀ ਕਰਦਾ ਹੁੰਦਾ, ਕਿਉਂਕਿ ਛੇ ਸੱਤ ਕਿੱਲਿਆਂ ਤੇ ਜਦੋਂ ਦੋ ਭਰਾ ਹੋ ਗਏ ਆਪਣਾ ਕਬੀਲਦਾਰੀ ਆਪਣੇ ਖਰਚੇ ਜਵਾਕਾਂ ਦੇ ਸਾਰੇ ਹੁੰਦੇ ਆ, ਉਹਨਾਂ ਨੂੰ ਕਿੰਨਾ ਕੁ ਬੈਸਟ ਮੰਨਦੇ ਹੋ ਇਸ ਚੀਜ਼ ਨੂੰ ਵੀ ਘਰੇ ਬੈਠੋ ਆਪਦੇ ਫ੍ਰੀ ਬੈਂਡ ਬੈਠੋ ਤੇ ਉਹਦੇ ਬਰਾਬਰ ਕਮਾ ਰਹੇ ਹੋ, ਜ਼ਿਆਦਾ ਕਮਾ ਰਹੇ ਹੋ?
ਹੂੰ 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 ਉਹਦੇ ਬਰਾਬਰ ਤਾਂ ਉਹਦੇ ਨਾਲੋਂ ਤਾਂ ਕਿਤੇ ਜ਼ਿਆਦਾ ਹੋਇਆ।
ਹੂੰ।
ਹੁਣ ਤੁਸੀਂ ਐਂ ਲਾ ਲਓ ਚਾਲੀ ਹਜ਼ਾਰ ਰੁਪਇਆ ਵੀ ਇੱਕ ਦਸੀ ਆਪਾਂ ਬਚਾਉਂਦੇ ਹਾਂ ਮਹੀਨੇ ਦੀ, ਹੁਣ ਚਾਲੀ ਹਜ਼ਾਰ ਇੱਕ ਪੁਲਿਸ ਵਾਲਾ ਲੈਂਦਾ, ਉਹਦੇ ਬਰੋਬਰ ਤਾਂ ਫਿਰ ਵੀ ਬੈਠੇ, ਨਾਲੇ ਆਪਦੇ ਘਰੇ, ਨਾਲੇ ਜਵਾਕਾਂ 'ਚ, ਠੀਕ ਹੈ, ਨਾਲੇ ਆਪਣਾ ਨਾਲ ਜਾਨਵਰ ਤਿਆਰ ਹੋ ਗਿਆ ਜਿਹੜਾ ਸੂ ਪਿਆ, ਜੇ ਉਹ ਸੇਲ ਕਰਨਾ ਤਾਂ ਵਧੀਆ ਰੁਪਈਏ 'ਚ ਸੇਲ ਵਧੀਆ,
ਹੂੰ। ਹੂੰ। ਹੂੰ ਹੂੰ ਨਾਲੇ ਜਵਾਕਾਂ 'ਚ, ਹੂੰ ਹੂੰ ਸਹੀ ਗੱਲ।
ਜੇ ਅਸਲ ਜੁੜਨ ਵਾਲਾ ਹੈ।
ਕਿਤੇ ਨਾ ਕਿਤੇ ਤਾਂ ਐਫ ਡੀ ਤਾਂ ਆਪਣੀ ਪ- ਕੱਟੇ ਬੱਚੇ ਤਾਂ ਖੜੇ ਹੀ ਆ, ਜੇ ਆਪਣਾ ਉਹ ਗਾਵਾਂ ਮੋੜੀ ਜਾਂਦੀਆਂ ਨੇ।
ਹਾਂ, ਐਫ ਡੀ ਬਣਦੀ। ਹਾਂ ਹਾਂ ਹਾਂ। ਹੁਣ ਤੁਸੀਂ ਐਫ ਡੀ ਦੀ ਲਾ ਲਓ, ਆਹ ਗਾਂ ਤੋਂ ਹੁਣ ਮੇਰੇ ਕੋਲ ਇਹਨੇ ਚਾਰ ਪੰਜ ਬੱਚੀਆਂ, ਤਿੰਨ ਬੱਚੀਆਂ ਦਿੱਤੀਆਂ ਬ੍ਰਦਰ, ਹੁਣ ਉਹ ਇਹਨਾਂ ਦੀ ਐਫ ਡੀ ਜੇ ਸਾਹਮਣ ਤੇ।
ਬਸ। ਹੂੰ ਹੂੰ ਮੰਨ ਲਓ ਐਵਰੇਜ ਮੰਨ ਲਈਏ ਤੁਹਾਡੀ ਅੱਸੀ ਹਜ਼ਾਰ ਲੱਖ ਦੀ ਲੈ ਕੇ ਆਂਦੀ ਸੀ ਇਹ, ਠੀਕ ਹੈ, ਗਾਹਾਂ ਤਿੰਨ ਇਹਦੇ ਤਿੰਨ ਲੱਖ ਦੀਆਂ ਉਹ ਖੜੀਆਂ।
ਹਾਂ, ਨਹੀਂ ਨਹੀਂ, ਇਹਦੀ ਮਾਂ ਬ੍ਰਦਰ ਆਪਾਂ ਪੈਂਹਠ ਸੌ ਦੀ ਲੈਤੀ ਸੀਗੀ, ਜਿਹੜੀ ਇਹਦੀ ਮਾਂ ਸੀਗੀ ਉਹ ਇਹ ਸੂਪੀ ਮੰਨ ਲਾ, ਉਹ ਮੈਂ ਜਦੋਂ ਇਹ ਬੱਚੀ ਟਾਲ ਲਈ ਸੀ, ਉਹ ਪੈਂਤੀ ਹਜ਼ਾਰ ਦੀ ਡੱਬ ਵਾਲੀ ਮੰਡੀ ਵੇਚਿਆ ਸੀ ਮੈਂ।
ਠੀਕ ਹੈ। ਹੂੰ ਹੂੰ ਠੀਕ ਹੈ।
ਠੀਕ ਹੈ, ਪੈਂਹਠ ਸੌ ਦੀ ਕੋਈ ਮਿੱਤਰ ਨੇ ਲੈਤੀ ਸੀ, ਮੈਨੂੰ ਕਹਿੰਦਾ ਯਾਰ ਮੈਂ ਪੈਂਹਠ ਸੌ ਦੀ ਲੈਤੀ ਆ, ਮੈਂ ਕਿਹਾ ਯਾਰ ਭੇਜ ਦੇ।
ਹੂੰ
ਦੁੱਧ ਉਹਨੇ ਵੀ ਵਧੀਆ ਕੱਢਿਆ ਸੀਗਾ, ਪਹਿਲਾਂ ਨੇ ਉਹਨੇ ਇੱਕੀ ਬਾਈ ਕਿਲੋ ਦਿੱਤਾ ਸੀ।
ਠੀਕ ਹੈ। ਹੂੰ
ਤੇ ਉਹ ਬੱਚੀ ਟਾਲ ਕੇ ਮੁੜ ਕੇ ਬਸ ਉਦੋਂ ਐਂ ਜੇ ਹੋਇਆ, ਉਦੋਂ ਡਰਾ ਦਿੰਦੇ ਸੀ ਨਵੇਂ ਨਵੇਂ ਹੀ ਅਸੀਂ ਕੰਮ 'ਚ ਯਾਰ, ਕਹਿੰਦੇ ਯਾਰ ਇਹ ਰਹਿਣੀ ਨਹੀਂ, ਇੱਕ ਦੋ ਵਾਰੀ ਉਹਦੇ ਟੀਕੇ ਜੇ ਭਰਾਏ ਤੇ ਘਰੇ ਕਹਿਣ ਲੱਗ ਗਏ ਫਿਰ ਛੱਡੇਗਾ ਐਂ ਕਰੇਗਾ।
ਹੂੰ ਹੂੰ
ਉਹ ਮੈਂ ਡੱਬ ਵਾਲੀ ਪੈਂਤੀ ਹਜ਼ਾਰ ਦੀ ਦਿੱਤੀ ਬੈੜ, ਹੁਣ ਪਛਤਾਈ ਜਾਂਦੇ ਵੀ ਜੇ ਉਹ ਹੁੰਦੀ, ਤਿੰਨ ਇਹ ਹੋ ਗਏ ਸੀ, ਉਹ ਉਦੋਂ ਨਾਲ ਉਹ ਹੋਈ ਹੁੰਦੀ ਬਈ ਹੁਣ ਕਿਤੇ ਹੀ ਹੁੰਦਾ ਵੀ ਟਾਈਮ ਲੱਗ ਜਾਂਦਾ, ਬਾਅਦ ਚ ਪਛਤਾਉਂਦੇ ਆ ਨਾ।
ਹੂੰ ਹੂੰ ਸਹੀ ਹੈ। ਨਹੀਂ ਮੈਂ ਤੁਸੀਂ ਵੀ ਜੁੜੇ ਬੀ ਐਫ ਹੋ ਗਈ, ਪੀ ਡੀ ਐਫ ਹੋ ਗਈ।
ਹੂੰ
ਬਾਈ ਪਿੰਦੀ ਸਿੱਧੂ ਦੀ ਇੰਟਰਵਿਊ ਕੀਤੀ ਸੀ, ਉਹਦੇ ਨਾਲ ਸ਼ਾਰਟ ਬਣਾ ਕੇ ਪਾਈ ਸੀ।
ਹੂੰ ਹੂੰ
ਪਿੰਦੀ ਸਿੱਧੂ ਕਹਿੰਦਾ ਹੁੰਦਾ, ਕਹਿੰਦਾ ਯਾਰ ਨਾਰਮਲ ਮੱਝਾਂ ਜਿਵੇਂ ਹੁਣ ਆਪਾਂ ਕਹਿੰਦਾ ਵੀ ਯਾਰ ਲੱਖ ਦੀ ਮਿਲ ਜਾਂਦੀ ਹੈ, ਚੱਲ ਵਿੱਚ ਮਹਿੰਗੀਆਂ ਵੀ ਨੇ, ਕਹਿੰਦਾ ਸਤਾਈ ਤੱਕ ਤਿੰਨ ਤੋਂ ਲੈ ਕੇ ਪੰਜ ਲੱਖ ਦੇ ਬਾਰ-ਬਾਰ ਮੈਸਾਂ ਹੋ ਜਾਣਗੀਆਂ ਦੋ ਹਜ਼ਾਰ ਸਤਾਈ ਤੱਕ ਵੀ ਰੇਟ ਇੰਨੇ ਵਧੀ ਜਾਂਦੇ ਆ, ਕਿਉਂਕਿ ਹੁਣ ਆਪਾਂ ਨੂੰ ਵੀ ਪਤਾ ਪਹਿਲੇ ਸੂਏ ਜਿਹੜੀਆਂ ਮੈਸਾਂ ਪਹਿਲੇ ਦੂਜੇ ਸੂਏ ਸਤਾਰਾਂ ਅਠਾਰਾਂ ਦੇਈ ਜਾਂਦੀਆਂ ਨੇ, ਉਹਨਾਂ ਦੀ ਕੀਮਤ ਕੁਛ ਨਹੀਂ ਰਹਿਣੀ।
ਹੂੰ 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 ਹੂੰ
ਵਿੱਚ ਲੋਕ ਕਮੈਂਟ ਸੀ ਵੀ ਸਾਡੀ ਲੈ ਜਾ ਵੀ ਅੱਠ ਕਿਲੋ ਵਾਲੀ ਦੇ ਤੇ ਅਠਾਰਾਂ ਕਿਲੋ ਵਾਲੀ ਦਾ ਕਿਵੇਂ ਮੈਚ ਬੈਠੂਗਾ।
ਮੈਂ ਨਾ ਬਾਈ ਜੀ ਉਹ ਮੱਝ ਦੀ ਝੋਟੀ ਵੇਚੀ ਸੀਗੀ ਖੀਰੀ, ਉਹ ਆਪਣੇ ਸਾਹਣ ਕੋਲੇ ਹੀ ਮੰਨ ਲਓ ਕ੍ਰੋਸ ਹੋ ਗਈ।
ਹੂੰ ਹੂੰ
ਉਹ ਮੈਂ ਚੈੱਕ ਕਰਾਈ, ਮੈਂ ਚੈੱਕ ਤਾਂ ਐਂ ਕਰਾਈ, ਮੈਂ ਕਿਹਾ ਯਾਰ ਚੱਲ ਪਤਾ ਕਰੀਏ ਯਾਰ ਵੀ ਵਾਹਵਾ ਹੋ ਰਹੀ ਹੈ ਝੋਟੀ ਯਾਰ, ਵੀ ਚੱਲ ਇਹਦੇ ਵੀ ਟੀਕਾ ਟੂਕਾ ਭਰਾ ਦਾਂਗੇ ਹਨਾ।
ਹੂੰ ਹੂੰ ਹੂੰ
ਉਹ ਜੋ ਚੈੱਕ ਕੀਤੀ, ਡਾਕਟਰ ਕਹਿੰਦਾ ਯਾਰ ਇਹ ਤਾਂ ਪੰਜ ਮਹੀਨੇ ਦੀ ਗੱਭਣ ਹੈ।
ਹੂੰ
ਉਹ ਸਾਹਣ ਕੋਲ ਰੱਬ ਜਾਣੇ ਕਿਵੇਂ ਰਲੀ, ਆਪਾਂ ਨੂੰ ਨਹੀਂ ਪਤਾ ਨਾ।
ਹੂੰ
ਚਲੋ ਉਹ ਆਪਾਂ ਸੇਲ ਕੀਤੀ ਬਾਈ
ਠੀਕ ਹੈ।
ਲੱਖ ਰੁਪਏ ਦੀ ਖੀਰੀ ਝੋਟੀ।
ਠੀਕ ਹੈ। ਤੇ ਸਤਾਈ 'ਚ ਤਾਂ ਹਜੇ ਬਹੁਤ ਟਾਈਮ ਪਿਆ ਨਿਰਮਲ, ਉਦੋਂ ਤੱਕ ਤਾਂ ਹੋਣਾ ਹੀ ਆ।
ਤਾਂ ਇੱਕ ਤਾਂ ਉਹ ਆਪਾਂ ਊਂ ਥਾਂ ਦੀ ਤੰਗੀ ਕਰਕੇ ਮੈਨੂੰ ਸੇਲ ਕਰਨੀ ਪੈ ਗਈ, ਨਹੀਂ ਤਾਂ ਬਾਈ ਮੰਨ ਲਾ ਵੀ ਆਪਾਂ ਨੂੰ ਵੇਚਣ ਦੀ ਨਹੀਂ ਲੋੜ, ਹੁਣ ਰੱਬ ਦੀ ਕਿਰਪਾ ਥਾਂ ਲੈ ਲਿਆ, ਇੱਥੇ ਕਰਦੇ ਆ ਬਸ ਹੁਣ ਵਧੀਆ।
ਹੂੰ ਹੂੰ
ਚਲੋ ਜਦੋਂ ਦੁਬਾਰੇ ਤੁਹਾਡੀ ਕੋਈ ਰੱਬ ਨੇ ਗੇੜਾ ਮਰਵਾਇਆ, ਵਧੀਆ ਇੰਟਰਵਿਊ ਵਧੀਆ ਫਾਰਮ 'ਚ ਕਰਕੇ ਹਾਂ ਕਰਾਂਗੇ।
ਹਾਂ, ਵਧੀਆ ਬਣਾਓ ਉਹਨੂੰ ਪ੍ਰੋਪਰ ਮੈਨੇਜਮੈਂਟ ਨਾਲ ਤੇ ਰੱਬ ਤੁਹਾਨੂੰ ਤਰੱਕੀ ਦੇਵੇ।
ਹਾਂ
ਤੇ ਨਿਰਮਲ ਬੁੱਲ ਬੁੱਲ ਤਾਂ ਰਹਿ ਗਿਆ ਆਪਣਾ ਸਿਸਟਮ, ਜੇ ਬੁੱਲ ਦਾ ਵੈਸੇ ਤਾਂ ਤੁਸੀਂ ਕਲੀਅਰ ਕਰ ਹੀ ਦਿੱਤਾ ਵੀ ਐਂ ਕਰਕੇ ਜਿਹੜੀ ਝੋਟੀ ਦਾ ਪਤਾ ਵੀ ਨਹੀਂ ਸੀ ਉਹ ਵੀ ਗੱਭਣ ਨਿਕਲਿਆ ਹੀ।
ਹਾਂ
ਠੀਕ ਹੈ।
ਹੂੰ ਹੂੰ ਹੂੰ
ਬੁੱਲ ਦਾ ਕੀ ਯੋਗਦਾਨ ਆ ਵੀ ਜਿਹੜੇ ਬੰਦੇ ਦਸ ਬਾਰਾਂ ਪਸ਼ੂ ਰੱਖਦੇ ਆ ਵਿੱਚ, ਕਿਉਂਕਿ ਲੋਕ ਖਰਚੇ ਜੋੜਨ ਲੱਗ ਜਾਂਦੇ ਆ।
ਬੁੱਲ ਦਾ ਤਾਂ ਪਤਾ ਕੀ ਹੈ ਬਾਈ ਜੀ, ਬੁੱਲ ਦਾ ਤਾਂ ਯੋਗਦਾਨ ਇਹ ਹੈ ਵੀ ਪਸ਼ੂ ਜੇ ਮੰਨ ਲਾ ਵੀ ਥੋੜ੍ਹਾ ਜਿਹਾ ਆਪਾਂ ਟੀਕਿਆਂ 'ਤੇ ਘੱਟ ਵਿਸ਼ਵਾਸ ਰੱਖਦੇ ਵਿੱਚ ਤਾਂ ਨਾ, ਕਿਉਂਕਿ ਸੀਮਨ ਸੂਮਨ ਕਈ ਵਾਰੀ ਨਾ ਗੈਸ ਗੂਸ ਘੱਟ ਹੁੰਦੀ ਹੈ ਜਾਂ ਕੋਈ ਉਹਦੇ ਕੰਸੀਵ ਰੇਟ ਹੀ ਘੱਟ ਹੁੰਦਾ ਜਿਹੜਾ ਬੁੱਲ ਦਾ ਡਾਇਰੈਕਟ।
ਹੂੰ ਹੂੰ ਦੋਸਤੋ ਤੁਹਾਨੂੰ ਦੱਸਦੀ ਹੈ, ਨਿਰਮਲ ਨੇ ਨਾ ਕੰਟੇਨਰ ਰੱਖਿਆ ਵਾ ਤੇ ਟੀਕੇ ਚੰਗੇ ਲਿਆ ਕੇ ਘਰੇ ਹੀ ਰੱਖਦਾ ਹੈ, ਪਰ ਫਿਰ ਵੀ ਨਾ ਦੋ ਬੁੱਲ ਰੱਖੇ ਹੋਏ ਨਾਲ।
ਉਹਦੇ 'ਚ ਪਤਾ ਚੱਕਰ ਕੀ ਹੈ ਬਈ, ਜਿਵੇਂ ਹੁਣ ਆਪਣਾ ਉਹਦੇ ਬੁੱਲ ਵਾਲੀ ਤੇ ਆਪਾਂ ਨੂੰ ਟੀਕਾ ਭਰਨਾ ਪਊ, ਆਪਾਂ ਉਹ ਇਨਬਰੀਡਿੰਗ ਨਹੀਂ ਕਰ ਸਕਦੇ।
ਹੂੰ ਇਨਬਰੀਡਿੰਗ ਨਹੀਂ ਕਰ ਸਕਦੇ।
ਤੇ ਬਾਕੀ ਇਹ ਹੈ ਵੀ ਜਿਵੇਂ ਹੁਣ ਆਪਾਂ ਟੀਕਾ ਭਰ ਲਿਆ, ਨਹੀਂ ਰਹਿੰਦਾ ਕੋਈ ਅਦਰਵਾਈਜ਼ ਪਸ਼ੂ, ਤਾਂ ਆਪਾਂ ਉਹ ਛੱਡ ਸਕਦੇ ਹਾਂ ਉੱਤੇ, ਉਹਦਾ ਕੰਸੀਵ ਰੇਟ ਵੱਧ ਹੁੰਦਾ ਰਹਿਣ ਦਾ।
ਹੂੰ ਹੂੰ ਠੀਕ ਹੈ।
ਕਿਤੇ ਤਾਂ ਹੁਣ ਆਪਾਂ ਜਦੋਂ ਟੀਕਾ ਛੱਡਦੇ ਹਾਂ, ਉਹ ਜਮਾ ਬੱਚੇਦਾਨੀ ਦੇ ਮੂੰਹ ਕੋਲੇ ਜਾਊ, ਇਹ ਵਿੱਚ ਸਪਰਮ ਜਾਂਦੇ ਆ, ਇਹ ਇੰਨਾ ਕੰਸੀਵ ਰੇਟ ਦਾ ਤਾਂ ਫਰਕ ਪੈ ਜਾਂਦਾ ਵੀ ਜ਼ਿਆਦੇ।
ਹੂੰ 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 ਫਰਕ ਪੈ ਜਾਂਦਾ।
ਬਾਕੀ ਡਾਇਰੈਕਟ ਕ੍ਰੋਸਿੰਗ ਦੀ ਤਾਂ ਕੁਦਰਤ ਦਾ ਸਿਸਟਮ ਹੈ ਜਿਹੜਾ, ਉਹ ਤਾਂ ਬਈ ਯਾਰ ਕੁਦਰਤ ਨਾਲ ਹੀ ਆ ਨਾ।
ਹੂੰ ਉਹ ਤਾਂ ਹੈ। ਬਾਕੀ ਠੰਡੀ ਮਿੱਠੀ ਹੀਟ ਦਾ ਵੀ ਬੁੱਲ ਨੂੰ ਪਤਾ ਲੱਗ ਜਾਂਦਾ।
ਹਾਂ ਹਾਂ, ਉਹ ਸਾਰਾ ਕਾਊਂਟ ਹੋ ਜਾਂਦਾ।
ਹੂੰ ਕਿਉਂਕਿ ਜੇ ਡਾਕਟਰ ਤੇ ਆਪਾਂ, ਜਿਵੇਂ ਤੁਸੀਂ ਪਹਿਲਾਂ ਕਿਹਾ ਸੀ, ਥੋੜੀ ਮੋਟੀ ਆਪ ਹੋਣੀ ਚਾਹੀਦੀ ਆ ਏ ਆਈ ਦੀ ਨੌਲੇਜ, ਜੇ ਡਾਕਟਰ ਦੇ ਰਿਵਾਇਨ ਉਹਨੇ ਤਾਂ ਜਦੋਂ ਖੋਲ ਲਿਆ ਸੀਮਨ, ਉਹਨੇ ਭਰੀ ਜਾਣਾ ਚਾਹੇ ਘੱਟ ਹੋਵੇ।
ਹੂੰ ਹੂੰ ਉਹਨੇ ਤਾਂ ਭਰੀ ਜਾਣਾ ਬਾਈ।
ਹੂੰ ਤੇ ਤਿੰਨ ਤਿੰਨ ਸਾਲਾਂ ਬਾਅਦ ਬਦਲਣਾ ਚਾਹੀਦਾ ਬੁੱਲ, ਮੰਨ ਲਓ ਜਿਵੇਂ ਬਰੀਡਿੰਗ ਦੀ ਆਪਾਂ ਗੱਲ ਕਰੀ ਸੀ, ਤਿੰਨ ਚਾਰ ਸਾਲਾਂ ਬਾਅਦ
ਹਾਂ ਹਾਂ, ਵੀ ਮੰਨ ਲਓ ਵੀ ਉਹ ਆਪਦੇ ਉਹਨਾਂ ਦੀ ਤੇ ਨਾ ਕਰੋ, ਜੇ ਕੋਈ ਤੁਹਾਡੇ ਕੋਲ ਦੂਜੇ ਹੋਰ ਝੋਟੇ ਉਹਦੇ ਤਾਂ ਆਪਾਂ ਹਾਂ ਹਾਂ ਉਹ ਤੇ ਨਹੀਂ ਆਪਾਂ ਕਰ ਸਕਦੇ, ਉਹ ਬਦਲਣਾ ਚਾਹੀਦਾ।
ਉਹਨਾਂ ਦੇ ਨਾ ਕਰੋ। ਜੇ ਉਹਦੀ ਕੱਟੀ ਕੁੱਟੀ ਕੱਟੀਆਂ ਕੁੱਟੀਆਂ ਆ ਗਈਆਂ ਉਹਦੀਆਂ, ਉਹ ਤੋਂ ਬਦਲ ਸਕਦੇ ਆਪਾਂ।
ਤੇ ਬਾਕੀ
ਠੀਕ ਹੈ ਨਾ ਮੈਂ ਬਾਈ, ਗੱਲਾਂ ਡੇਅਰੀ ਫਾਰਮ ਦੇ ਰਿਲੇਟਡ, ਘਰੇਲੂ ਜ਼ਿੰਦਗੀ ਦੇ ਰਿਲੇਟਡ ਬਹੁਤ ਚੰਗੀਆਂ ਗੱਲਾਂ ਤੁਸੀਂ ਦੱਸੀਆਂ, ਤੇ ਕੋਈ ਨਵੇਂ ਨੌਜਵਾਨਾਂ ਨੂੰ ਇਸ ਧੰਦੇ ਵੱਲ ਜਾਂਦੇ ਜਾਂਦੇ ਕੋਈ ਸੁਝਾਅ ਦੇਣਾ ਚਾਹੋ?
ਬਸ ਇਹੀ ਤੁਹਾਡੀ ਮਾਧਿਅਮ ਰਾਹੀਂ ਕਹਿੰਦੇ ਆ ਭਰਾਵਾਂ ਨੂੰ ਵੀ ਤੁਸੀਂ ਭਾਈ ਆਪਦਾ ਮਿਹਨਤ ਕਰੋ, ਸਹਿਜੇ ਢੰਗ ਨਾਲ ਕਰੋ ਕੰਮ ਨੂੰ, ਤਾਂ ਰੱਬ ਵਧੀਆ ਤਰੱਕੀਆਂ ਬਖਸ਼ੂਗਾ, ਕੋਈ ਉਹ ਨਹੀਂ ਹੈਗਾ।
ਹੂੰ
ਬਾਹਰ ਜਾਣਾ ਬਈ ਯਾਰ ਕਿਹੜਾ ਉੱਥੇ ਸੌਖੇ ਹੈ, ਹੁਣ ਇੱਥੇ ਆਪਾਂ ਆਪਦੇ ਮਾਂ ਪਿਓ ਕੋਲੇ, ਬੱਚਿਆਂ 'ਚ ਆਪਦੇ ਕੋਲੇ ਬੈਠੇ ਹਾਂ ਨਾ, ਅਤੇ ਵਧੀਆ।
ਹੂੰ ਹੂੰ
ਮੈਂ ਤਾਂ ਇਹੀ ਸੁਝਾਅ ਦਿੰਦਾ ਵੀ ਯਾਰ ਇਹਦੇ ਧੰਦੇ ਨਾਲ ਜੁੜੋ, ਇਹ ਕੋਈ ਮਾੜਾ ਨਹੀਂ, ਪਰ ਇਹ ਥੋੜ੍ਹਾ ਜਿਹਾ ਸਰਵਾਈਵ ਲੈਂਦਾ, ਪੰਜ ਚਾਰ ਸਾਲ ਲੱਗਦੇ ਆ ਇਹ 'ਚ, ਨਾ ਤਾਂ ਬਚਦਾ ਪੰਜ ਸਾਲ ਤੱਕ ਅਤੇ ਨਾ ਕੋਈ ਘਟਦਾ ਵੀ।
ਹੂੰ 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 ਲੈ ਬਰਾਬਰ ਕਹਿ ਸਕਦੇ ਹੋ।
ਹਾਂ ਬਰਾਬਰ, ਕਿਉਂਕਿ ਆਪਾਂ ਨੂੰ ਫਿਰ ਉਹ ਚੀਜ਼ ਮੰਨ ਲਓ ਜਿਹੜੀ ਬਰੀਡਿੰਗ ਨਾਲ ਬਰੋਬਰ ਤਿਆਰ ਕਰਨ ਵਾਸਤੇ ਤਾਂ ਫਿਰ ਉਹਨਾਂ ਨੂੰ ਆਪਾਂ ਨੂੰ ਦੇਣਾ ਹੀ ਪਊ ਨਾ ਸਮਾਂ।
ਹੂੰ ਉਹਨਾਂ ਦਾ ਰਿਜ਼ਲਟ ਵੀ ਤਿੰਨ ਕੁ ਸਾਲਾਂ ਬਾਅਦ ਹੀ ਆਉਂਦਾ।
ਹਾਂ, ਜਦੋਂ ਆਪਣੇ ਕੋਲੇ ਵੀਹ ਬਾਈ ਨਗ ਹੋ ਗਏ, ਫਿਰ ਆਪਾਂ ਨੂੰ ਮਿਲਣ ਲੱਗ ਜੂਗਾ।
ਹੂੰ ਹੂੰ
ਵੀ ਇਹ ਚੀਜ਼ ਆਪਾਂ ਕਹਿੰਦੇ ਆ ਵੀ ਵੀ ਦੋ ਚਾਰ ਸਾਲ ਤਾਂ ਜਮੀ ਵੇਟ ਕਰਨਾ ਪਊ, ਵੀ ਇਹ ਨਹੀਂ ਹੈਗਾ ਵੀ ਯਾਰ ਅੱਜ ਆਪਾਂ ਡੇਅਰੀ ਖੋਲ੍ਹ ਲਈ, ਪਸ਼ੂ ਪਾ ਲਏ, ਵੀ ਅੱਜ ਹੀ ਕੁਛ ਬਚਣ ਲੱਗ ਜੇ।
ਠੀਕ ਆ। ਹੂੰ ਹੂੰ ਜੇ ਮਹੀਨੇ ਬਾਅਦ ਹੀ ਭਾਲੋਂ ਤੁਸੀਂ ਵੀ ਯਾਰ ਕੁਝ ਬਚਿਆ ਨਹੀਂ।
ਨਹੀਂ, ਐ ਨਹੀਂ, ਐ ਨਹੀਂ ਹੋਣਾ।
ਹੂੰ
ਵੀ ਜੇ ਬਰੀਡਿੰਗ ਕਰਨੀ ਹੈ ਉਹ ਤਾਂ ਚਲੋ, ਜੇ ਹੁਣ ਆਪਾਂ ਨਹੀਂ ਕੋਈ ਕਟਰੂ ਪਸ਼ੂ ਪਾਲਣਾ ਉਹ ਤਾਂ ਵੱਖਰੀ ਗੱਲ ਹੈ, ਪਰ ਜੇ ਕਰਨੀ ਹੈ ਤਾਂ ਫਿਰ ਟਾਈਮ ਲੈਂਦਾ, ਅਤੇ ਸਹਿਜੇ ਢੰਗ ਨਾਲ ਕਰੋ ਤਾਂ ਪਰਮਾਤਮਾ ਆਪੇ ਤਰੱਕੀਆਂ ਬਖਸ਼ੂ।
ਹੂੰ ਹੂੰ ਨਿਰਮਲ, ਜਿਵੇਂ ਇਹ ਮੰਨ ਲਓ ਕੰਮ ਕੇਅਰ ਤਾਂ ਚੌਵੀ ਘੰਟੇ ਮੰਗਦਾ ਬਾਹਰ, ਜਿਵੇਂ ਆਪਾਂ ਕਹਿੰਦੇ ਸੋਲਾਂ ਸੋਲਾਂ ਘੰਟੇ ਕੰਮ, ਜੇ ਆਪਾਂ ਕੰਮ ਦੀ ਗੱਲ ਕਰੀਏ ਸੁਬਾਹ ਸ਼ਾਮ ਕਿੰਨੇ ਕੁ ਘੰਟੇ ਤੁਹਾਨੂੰ ਕੰਮ ਹੁੰਦਾ?
ਮੈਂ ਸੁਬਾਹ ਵੀਰੇ ਸਾਢੇ ਚਾਰ, ਚਾਰ, ਪੰਜ, ਵੀ ਸਾਢੇ ਕੁ ਚਾਰ ਵਜੇ ਤਕਰੀਬਨ ਉੱਠ ਖੜ੍ਹਦੇ, ਠੀਕ ਹੈ।
ਹੂੰ ਹੂੰ
ਉੱਠ ਕੇ ਮੰਨ ਲਓ ਵੀ ਮੇਰੇ ਕੋਲੇ ਨੌ ਕੁ ਵਜੇ ਤੱਕ ਕੰਮ ਹੁੰਦਾ, ਠੀਕ ਹੈ।
ਨੌ ਵਜੇ ਤੱਕ ਫ੍ਰੀ ਹੋ ਜਾਂਦਾ।
ਧਾਰਾਂ ਧੂਰਾਂ ਕੱਢ ਕੇ ਨਵਾ ਕੇ ਸਾਰਾ ਵਿਹਲੇ ਹੋ ਜਾਂਦੇ।
ਹੂੰ
ਨੌ ਵਜੇ ਤੋਂ ਲੈ ਕੇ ਦੋ ਵਜੇ ਤੱਕ ਵਿਹਲੇ ਆ।
ਵਿਹਲੇ।
ਦੋ ਵਜੇ ਤੋਂ ਫਿਰ ਸਟਾਰਟ ਹੈ, ਫਿਰ ਆਪਣਾ ਚੱਲਦਾ ਅੱਠ ਵਜੇ ਤੱਕ ਕੰਮ।
ਹੂੰ ਠੀਕ ਆ, ਫਿਰ ਪਾਣੀ।
ਮੰਨ ਲਓ ਇਹਨਾਂ ਦਾ ਸਾਂਭ ਸੰਭਾਲ ਸਾਰਾ, ਕਿਸੇ ਨੂੰ ਦਵਾਈ ਬੱਲਾ ਹਨਾ, ਆਹ ਕੰਮ ਹੈ ਭਰਾ।
ਹੂੰ ਲੈ ਵੀ ਦੋਸਤੋ, ਇਸ ਅੱਜ ਦੀ ਇੰਟਰਵਿਊ ਦੇ ਵਿੱਚ ਬਾਈ ਨਿਰਮਲ ਨੇ ਮੋਢੇ ਵਾਲੇ ਨੇ ਸਾਰਾ ਕੁਝ ਕਲੀਅਰ ਕਰਤਾ ਕਿ ਇਹਦੇ 'ਚ ਪ੍ਰੋਫਿਟ ਆ, ਕਿੰਨਾ ਟਾਈਮ ਮੰਗਦਾ, ਕਿੰਨੇ ਸਾਲਾਂ ਬਾਅਦ ਤੁਹਾਨੂੰ ਇਹਦੀ ਆਊਟਪੁੱਟ ਦੇਖਣ ਨੂੰ ਮਿਲ ਜਾਂਦੀ ਆ। ਠੀਕ ਹੈ, ਜੇ ਤਾਂ ਤੁਸੀਂ ਮਹੀਨੇ ਦੋ ਮਹੀਨੇ ਬਾਅਦ ਜਾਂ ਸਾਲ ਬਾਅਦ ਕਹਿੰਦੇ ਵੀ ਸਾਨੂੰ ਆਹ ਬਚਾ ਕੇ ਦੇ ਦੇ, ਫਿਰ ਤਾਂ ਇਸ ਕੰਮ ਵੱਲ ਨਾ ਆਓ। ਪ੍ਰੋਪਰ ਸਿੱਖ ਕੇ, ਪ੍ਰੋਪਰ ਟ੍ਰੇਨਿੰਗ ਦੇ ਹਿਸਾਬ ਨਾਲ ਇਸ ਕੰਮ ਵੱਲ ਆਓ।
ਹਾਂ ਤਿੰਨ
ਪੈਸੇ ਵਧੀਆ, ਚੰਗੀ ਸਰਕਾਰੀ ਨੌਕਰੀ ਨਾਲੋਂ ਚੰਗੀ ਆਮਦਨ ਆ ਜੇ ਚੰਗੀ ਬਰੀਡ ਤੇ ਚੰਗਾ ਤੁਸੀਂ ਆਪਦਾ ਟਾਈਮ ਦੇ ਕੇ ਮੈਨੇਜਮੈਂਟ ਤੇ ਕੰਮ ਕਰਦੇ ਹੋ।
ਨਹੀਂ ਹਾਂ ਹਾਂ।
ਠੀਕ ਹੈ ਨਿਰਮਲ ਬਾਈ, ਧੰਨਵਾਦ।
ਓਕੇ, ਧੰਨਵਾਦ।